ਪੰਜਾਬ ਦੀ ਖੇਤੀ ਇੱਕ ਵਿਕਸਤ ਖੇਤੀ ਹੈ। ਆਧੁਨਿਕ ਖੇਤੀ ਤਕਨੀਕਾਂ ਅਤੇ ਵਧੀਆ ਢੰਗ ਤਰੀਕਿਆਂ ਨਾਲ ਪੰਜਾਬ ਦੇ ਕਿਸਾਨ ਤਰੱਕੀ ਕਰ ਰਹੇ ਹਨ। ਕਿਸਾਨਾਂ ਨੂੰ ਆਪਣੀ ਖੇਤੀ ਦੇ ਵਿਕਾਸ ਲਈ ਆਧੁਨਿਕ ਤਕਨੀਕਾਂ ਦੀ ਯੋਗ ਵਰਤੋਂ ਕਰਨ ਦੀ ਲੋੜ ਹੈ, ਜਿਸ ਨਾਲ ਕਿਸਾਨ ਆਰਥਿਕ ਪੱਖੋਂ ਖੁਸ਼ਹਾਲ ਹੁੰਦੇ ਹਨ। ਅਜਿਹਾ ਕਰਨ ਨਾਲ ਕਿਸਾਨ ਦੀ ਆਰਥਿਕਤਾ ਬਹੁਤ ਮਜ਼ਬੂਤ ਹੁੰਦੀ ਹੈ।
ਮੇਰਾ ਨਾਮ ਕਰਨਵੀਰ ਸਿੰਘ, ਸੁਪੁੱਤਰ ਸਰਦਾਰ ਧਨਵੰਤ ਸਿੰਘ ਸੇਖੋਂ, ਪਿੰਡ ਦਾਖਾ। ਮੈਂ ਖੇਤੀ ਸ਼ੁਰੂ ਕੀਤੀ ਆਪਣੇ ਫਾਦਰ ਸਾਹਿਬ ਦੇ ਨਾਲ ਕਿ ਮੇਰੇ ਫਾਦਰ ਸਾਹਿਬ ਬਹੁਤ ਟਾਈਮ ਪਹਿਲਾਂ ਤੋਂ ਕੋਈ 1986 ਦੇ ਲੱਗੇ ਹੋਏ ਨੇ ਖੇਤੀ ਕਰਨ, ਅਤੇ ਮੈਂ ਉਹਨਾਂ ਦੇ ਨਾਲ ਆਪਦੀ MBA complete ਕਰਕੇ 2012 ਦੇ ਵਿੱਚ ਉਹਨਾਂ ਦੇ ਨਾਲ ਖੇਤੀ ਦੇ ਵਿੱਚ ਲੱਗ ਗਿਆ ਸੀ। ਅਸੀਂ 1992 ਦੇ ਵਿੱਚ ਅਸੀਂ ਆਲੂਆਂ ਦੀ ਖੇਤੀ ਸ਼ੁਰੂ ਕੀਤੀ। ਉਦੋਂ ਤੋਂ ਸਾਡੀ ਫਾਰਮ ਤੋਂ ਕੰਮ ਚੱਲ ਰਿਹਾ। ਹੁਣ ਅਸੀਂ ਕੋਈ 250 ਏਕੜ ਦੀ ਆਲੂਆਂ ਦੀ ਖੇਤੀ ਕਰਦੇ ਹਾਂ। ਉਹ ਤੋਂ ਇਲਾਵਾ ਅਸੀਂ ਕੰਟਰੈਕਟ ਫਾਰਮਿੰਗ ਵੀ ਕਰਦੇ ਹਾਂ ਆਲੂਆਂ ਦੀ। ਉਹ ਅਸੀਂ ਸੀਡ 'ਤੇ ਕੰਮ ਕਰਦੇ ਹਾਂ ਜ਼ਿਆਦਾ, ਅਤੇ ਅਸੀਂ ਸੀਡ 'ਤੇ ਕੰਮ ਕਰਦੇ ਹਾਂ ਅਤੇ ਸਾਡਾ ਸੀਡ ਬਾਹਰਲੀਆਂ ਸਟੇਟਾਂ ਜਿਵੇਂ MP, Gujarat, Maharashtra ਅਤੇ ਵੈਸਟ ਬੰਗਾਲ ਦੇ ਵਿੱਚ ਜਾਂਦਾ ਜ਼ਿਆਦਾਤਰ। ਅਤੇ ਮੈਂ MBA ਕਰਨ ਤੋਂ ਬਾਅਦ ਇਹ ਸੋਚ ਕੇ ਇੱਧਰ ਕੰਮ 'ਚ ਲੱਗਿਆ ਕਿ ਮੇਰੇ ਫਾਦਰ ਸਾਹਿਬ ਪਹਿਲੇ ਦਿਨ ਤੋਂ ਸਾਨੂੰ ਕਹਿੰਦੇ ਹੁੰਦੇ ਸੀ, ਜਾਂ ਅਸੀਂ ਪਹਿਲੇ ਦਿਨ ਤੋਂ ਅਸੀਂ ਰੁਚੀ ਸੀ ਸਾਡੀ ਇੱਧਰ ਆਉਂਦਾ ਸੀ, ਮੈਂ ਖੇਤ ਆਉਂਦਾ ਸੀ, ਮੇਰੇ ਦਾਦਾ ਜੀ ਦੇ ਨਾਲ ਆਉਂਦਾ ਸੀ। ਤਾਂ ਮੈਂ ਇਹੀ ਜਿਹੜਾ ਬਿਜ਼ਨਸ ਜਿਹੜਾ ਸਾਡਾ ਚੱਲ ਰਿਹਾ ਸੀ ਆਲੂ ਸੀਡ ਦਾ, ਪੋਟੈਟੋ ਦਾ ਜਿਹੜਾ ਆਲੂ ਸੀਡ ਦਾ ਸਾਡਾ ਕੰਮ ਚੱਲ ਰਿਹਾ ਸੀ, ਮੈਂ ਉਹਨੂੰ ਹੀ ਅੱਗੇ ਵਧਾਉਣ ਬਾਰੇ ਸੋਚਿਆ। ਅਤੇ ਇਸ ਵਕਤ ਸਾਡਾ ਕੰਮ ਪੂਰਾ ਵਧੀਆ ਚੱਲ ਰਿਹਾ ਵਾ। ਮੈਂ ਹੋਰ ਵੀ ਅੱਗੇ ਹਰੇਕ ਸਾਲ ਜਿੰਨਾ ਸਿਸਟਮ ਦੇ ਹਿਸਾਬ ਨਾਲ ਅਸੀਂ ਥੋੜ੍ਹਾ ਥੋੜ੍ਹਾ ਅੱਗੇ ਵਧ ਰਹੇ ਹਾਂ। 2012 ਤੋਂ ਜਦੋਂ ਤੋਂ ਮੈਂ ਇਸ ਕੰਮ ਦੇ ਵਿੱਚ ਪਿਆ ਵਾਂ ਅਤੇ ਅਸੀਂ ਕਦੇ ਵੀ ਖੇਤ ਨੂੰ ਅੱਗ ਲਾ ਕੇ ਨਹੀਂ ਵਾਹਿਆ ਗਾ। ਅਸੀਂ ਹਮੇਸ਼ਾ ਰਿਵਰਸੀਬਲ ਪਲੋ ਦੇ ਨਾਲ ਉਹਨੂੰ ਵਿੱਚ ਜਿਹੜੀ ਪਰਾਲੀ ਆ ਖੇਤ ਦੇ ਵਿੱਚ ਦੱਬ ਕੇ ਹੀ ਸ਼ੁਰੂ ਕੰਮ ਕੀਤਾ ਵਾ। ਉਹ ਤੋਂ ਬਾਅਦ ਜਿਹੜੇ ਵੀ ਪ੍ਰੋਸੀਜਰ ਨੇ ਉਸ ਹਿਸਾਬ ਨਾਲ ਚਲਾ ਕੇ ਅਸੀਂ ਆਲੂ ਦੀ ਖੇਤੀ ਜਾਣੀ ਆਲੂ ਦੀ ਬਿਜਾਈ ਕਰਦੇ ਹਾਂ ਉਹਦੇ ਉੱਤੇ। ਅਤੇ ਦੇਖੋ, ਪਹਿਲੇ ਪਹਿਲਾਂ ਡਿਫੀਕਲਟ ਲੱਗਿਆ ਕਿਉਂਕਿ ਮਸ਼ੀਨਰੀਕਰਨ ਹੋਣ ਕਰਕੇ ਖਰਚੇ ਵਧੇ, ਪਰ ਹੁਣ ਸੌਖਾ ਲੱਗਣ ਲੱਗ ਗਿਆ, ਉਹਦੇ ਬੈਨੀਫਿਟ ਵੀ ਮਿਲਣੇ ਸ਼ੁਰੂ ਹੋ ਗਏ ਨੇ। ਮੈਂ ਬਾਕੀ ਵੀ ਸਾਰਿਆਂ ਨੂੰ ਇਹੀ ਕਹਿਣਾ ਕਿ ਤੁਸੀਂ ਕੋਈ ਚੀਜ਼ ਔਖੀ ਨਹੀਂ ਗੀ, ਉਹਨੂੰ ਤੁਸੀਂ ਜਿੰਨਾ ਜ਼ਿਆਦਾ ਤੁਸੀਂ ਸਿੱਖਣਾ ਵਾ, ਤੁਸੀਂ ਪ੍ਰੈਕਟੀਕਲ ਕਰਕੇ ਸਿੱਖਣਾ ਵਾ, ਤੁਹਾਨੂੰ ਕਿਸੇ ਨੇ ਘਰ ਆ ਕੇ ਨਹੀਂ ਦੱਸਣਾ ਗਾ। ਹੁਣ ਇਸ ਵਾਰ ਲੇਬਰ ਦੀ ਪ੍ਰੋਬਲਮ ਆਉਣ ਕਰਕੇ ਅਸੀਂ ਰਾਈਸ ਪੈਡੀ ਪਲਾਂਟਰ, ਜਿਹੜਾ ਪੈਡੀ ਪਲਾਂਟਰ ਆ, ਉਹ ਖਰੀਦਿਆ ਵਾ, 6 ਰੋ ਵਾਲਾ, ਉੱਪਰ ਵਾਲਾ, ਅਤੇ ਅਸੀਂ ਉਹਦੇ ਨਾਲ ਬੜੇ ਸਾਨੂੰ ਵਧੀਆ ਲੱਗਿਆ, ਕਿਉਂਕਿ ਉਹ ਨੰਬਰਸ ਆਫ ਜਿਹੜੇ ਬੂਟੇ ਨੇ ਉਹ ਜ਼ਿਆਦਾ ਲਾਉਂਦਾ ਵਾ ਜਿਹੜੇ ਲੇਬਰ ਤੋਂ ਜ਼ਿਆਦਾ। ਲੇਬਰ ਕੋਈ 5 ਕਿੱਲੋ ਸੀਡ ਦੇ ਨਾਲ 1 ਏਕੜ ਲਾ ਦਿੰਦੀ ਆ, ਅਤੇ ਜਿਹੜਾ ਪੈਡੀ ਪਲਾਂਟਰ ਆ ਉਹ 8 ਤੋਂ ਲੈ ਕੇ 12 ਕਿੱਲੋ ਸੀਡ ਦੇ ਨਾਲ 1 ਏਕੜ ਲਾਉਂਦਾ ਵਾ, ਅਤੇ ਉਹਦਾ ਬੈਨੀਫਿਟ ਆਉਣ ਵਾਲਾ ਰਿਜ਼ਲਟ ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਆ ਕਿ ਨੰਬਰਸ ਆਫ ਜਿਹੜੇ ਜ਼ਿਆਦਾ ਬੂਟੇ ਹੋਣ ਕਰਕੇ ਝਾੜ ਆਪੇ ਹੀ ਵਧੂਗਾ।
ਰਜਿੰਦਰਪਾਲ ਸਿੰਘ ਔਲਖ, ਬਲਾਕ ਖੇਤੀਬਾੜੀ ਅਫਸਰ ਲੁਧਿਆਣਾ। ਅੱਜ ਅਸੀਂ ਸਰਦਾਰ ਕਰਨਜੀਤ ਸਿੰਘ ਸੇਖੋਂ ਹੁਣਾਂ ਦੇ ਪਿੰਡ ਦਾਖਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਉਹਨਾਂ ਨੇ ਪੈਡੀ ਟਰਾਂਸਪਲਾਂਟਰ ਦੇ ਨਾਲ ਜਿਹੜਾ ਵਾ ਝੋਨਾ ਵਾ ਉਹ ਲਾਇਆ। ਅਤੇ ਅਸੀਂ ਬੜੇ ਸਾਲਾਂ ਤੋਂ ਇਸ ਗੱਲ ਦਾ ਪ੍ਰਚਾਰ ਕਰ ਰਹੇ ਸੀ ਖੇਤੀਬਾੜੀ ਮਹਿਕਮੇ ਵੱਲੋਂ ਕਿ ਜਿਉਂ-ਜਿਉਂ ਦੇਸ਼ ਦਾ ਵਿਕਾਸ ਹੋਣਾ, ਬਾਕੀ ਸੂਬਿਆਂ ਦੇ ਵਿੱਚ ਵੀ ਡਿਵੈਲਪਮੈਂਟ ਹੋਣੀ ਆ, ਅਤੇ ਹੌਲੀ-ਹੌਲੀ ਜਿਹੜੀ ਇਹ ਮਾਈਗ੍ਰੈਂਟ ਲੇਬਰ ਆ ਇਹਨੇ ਵਾਪਸ ਜਾਣਾ, ਔਰ ਇਹਦੇ ਵਾਪਸ ਜਾਣ, ਇੱਕਦਮ ਜਾਣ ਦੇ ਨਾਲ ਸਾਨੂੰ ਜਿਹੜਾ ਸੰਕਟ ਪੈਦਾ ਹੋਣਾ, ਅਸੀਂ ਉਹਦੀ ਅਗਾਊਂ ਤਿਆਰੀ ਕਰੀਏ। ਆਪਣੇ ਜਿਹੜੇ ਸੰਬੰਧਿਤ ਸੂਬੇ ਸੀ ਉਹਨਾਂ ਨੂੰ ਉਹ ਵਾਪਸ ਜਿਹੜੇ ਚਲੇ ਗਏ, ਜਿਹਦੇ ਕਰਕੇ ਵੱਡਾ ਸੰਕਟ ਲੇਬਰ ਦਾ ਖਤਮ ਹੋਇਆ। ਔਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਖੇਤੀਬਾੜੀ ਮਹਿਕਮੇ ਵੱਲੋਂ ਪ੍ਰਚਾਰ ਕੀਤਾ ਗਿਆ ਕਿ ਤੁਸੀਂ ਸਿੱਧੀ ਬਿਜਾਈ ਕਰੋ, ਤੁਸੀਂ ਪੈਡੀ ਟਰਾਂਸਪਲਾਂਟਰ ਨਾਲ ਬਿਜਾਈ ਕਰੋ। ਲੋਕਾਂ ਕੋਲ ਸੰਦ ਨਹੀਂ ਸੀਗੇ। ਔਰ ਜਦੋਂ ਖੇਤੀਬਾੜੀ ਮਹਿਕਮੇ ਨੇ ਪ੍ਰਚਾਰ ਕੀਤਾ, ਅਖਬਾਰਾਂ ਰਾਹੀਂ ਇਸ਼ਤਿਹਾਰ ਆਏ, ਔਰ ਉਹ ਸਕੀਮ ਦੇ ਤਹਿਤ ਲੋਕਾਂ ਨੇ ਕੀ ਕੀਤਾ ਕਿ ਉਹਨਾਂ ਮਸ਼ੀਨਾਂ ਲਈ ਅਪਲਾਈ ਕੀਤਾ। ਔਰ ਇਸੇ ਤਰ੍ਹਾਂ ਇਹ ਕਰਨਵੀਰ ਸਿੰਘ ਸੇਖੋਂ ਹੁਣਾਂ ਨੇ ਵੀ ਜਿਹੜਾ ਪੈਡੀ ਟਰਾਂਸਪਲਾਂਟਰ ਆ ਉਹਦੇ ਵਾਸਤੇ ਸਾਡੇ ਕੋਲ ਅਪਲਾਈ ਕੀਤਾ। ਇਹਨਾਂ ਦਾ ਕੇਸ ਅਸੀਂ ਪ੍ਰੋਸੈਸ ਕਰ ਰਹੇ ਹਾਂ। ਇਹਨਾਂ ਨੇ ਬਕਾਇਦਾ ਮਸ਼ੀਨ ਖਰੀਦ ਲਈ ਆ। ਇਹ ਐਤਕਾਂ ਇਹਨਾਂ ਨੇ ਸਾਰਾ ਝੋਨਾ ਇਹਦੇ ਨਾਲ ਲਾਇਆ, ਇਹਨਾਂ ਨੇ ਆਪਣਾ ਹੀ ਨਹੀਂ ਲਾਇਆ। ਇਹਨਾਂ ਨੇ ਭਾਵੇਂ ਵੱਡੇ ਕਿਸਾਨ ਸੀਗੇ, ਬੜੇ ਬਿਜ਼ਨਸ ਟਾਈਪ ਖੇਤੀ ਕਰਦੇ ਆ, ਪਰੰਤੂ ਇਹਨਾਂ ਨੇ ਲੋਕਾਂ ਨੂੰ ਨਾਂਹ ਨਹੀਂ ਕੀਤੀ। ਬਹੁਤ ਸਾਰੇ ਹੋਰ ਕਿਸਾਨਾਂ ਦੇ ਵੀ ਜਿਹੜੇ ਛੋਟੇ ਕਿਸਾਨ ਸੀ ਜਿਹੜੇ ਇਹਨਾਂ ਤੱਕ ਪਹੁੰਚ ਕਰਦੇ ਰਹੇ, ਉਹਨਾਂ ਦਾ ਵੀ ਇਹਨਾਂ ਨੇ ਝੋਨਾ ਆਪਣੀ ਮਸ਼ੀਨ ਨਾਲ ਜਦੋਂ ਸਮਾਂ ਮਿਲਦਾ ਰਿਹਾ ਵਿੱਚ ਇਹਨਾਂ ਨੂੰ ਉਹ ਲਾਇਆ, ਤਾਂ ਕਿ ਇਸ ਟੈਕਨੀਕ ਨੂੰ, ਜਿਹੜੀ ਨਵੀਂ ਮਕੈਨੀਕਲ ਟੈਕਨੀਕ ਆ, ਜਿਹੜੀ ਲੇਬਰ ਇੰਟੈਂਸਿਵ ਨਹੀਂ ਗੀ, ਬਹੁਤ ਲੇਬਰ ਘੱਟ ਦੇ ਨਾਲ ਇਹ ਮਤਲਬ ਕੰਮ ਕਰਦੀ ਆ, ਉਹ ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਵੀ ਲੋਕਾਂ ਨੂੰ ਇਸ ਗੱਲ ਦੀ ਜਾਗ ਲੱਗੇ। ਸੋ ਇਸ ਕਰਕੇ ਸਾਨੂੰ ਇਹੋ ਜਿਹੇ ਕਿਸਾਨਾਂ ਦਾ, ਚਾਹੇ ਉਹ ਕਰਨਵੀਰ ਸਿੰਘ ਸੇਖੋਂ ਨੇ, ਚਾਹੇ ਸੁਖਪਾਲ ਸਿੰਘ ਸੇਖੋਂ ਨੇ, ਇਹਨਾਂ ਦਾ ਬੇਟਾ ਗੁਰਿੰਦਰ ਆ, ਇਹ ਸਾਰੇ ਜਿਹੜੇ ਵਧੀਆ ਖੇਤੀ ਕਰਨ ਵਾਲੇ ਕਿਸਾਨ ਨੇ ਇਸ ਇਲਾਕੇ ਦੇ, ਉਹ ਸਾਡੇ ਲਈ ਮਤਲਬ ਇੱਕ ਤਰ੍ਹਾਂ ਦਾ ਜਿਹੜਾ ਸਾਨੂੰ ਸਹਿਯੋਗ ਆ ਉਹਨਾਂ ਦਾ ਬਹੁਤ। ਔਰ ਜਦੋਂ ਵੀ ਕੋਈ ਨਵਾਂ ਕੰਮ ਕਰਦੇ ਆ ਉਦੋਂ ਮਹਿਕਮੇ ਦੇ ਬੰਦਿਆਂ ਨੂੰ ਸੱਦ ਲੈਂਦੇ ਆ। ਔਰ ਖੇਤੀ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਮਸ਼ੀਨੀਕਰਨ ਹੋਇਆ, ਪਰ ਉਹ ਸਾਰਾ ਕੁਝ ਛੋਟੇ ਕਿਸਾਨ ਦੇ ਭਾਵੇਂ ਵੱਸ ਦਾ ਰੋਗ ਨਹੀਂ। ਅਸੀਂ ਖੇਤੀਬਾੜੀ ਮਹਿਕਮੇ ਵੱਲੋਂ ਜਿਹੜੇ ਕਿਸਾਨ ਸਮੂਹ ਬਣਾ ਕੇ ਕੋਈ ਖੇਤੀ ਮਸ਼ੀਨਰੀ ਖਰੀਦਣੀ ਚਾਹੁੰਦੇ ਆ, ਉਹਨੂੰ ਅਸੀਂ ਸਬਸਿਡੀ ਵੱਧ ਦਿੰਦੇ ਆ। ਜਿਵੇਂ ਇਸ ਸਕੀਮ ਦੇ ਵਿੱਚ ਵੀ ਜਿਹੜੀ ਸੀਗੀ ਜਿਹਦੇ 'ਚ ਅਸੀਂ ਇਹ ਸਿੱਧੀਆਂ ਮਸ਼ੀਨਾਂ, DSR ਮਸ਼ੀਨਾਂ ਤੇ ਪੈਡੀ ਟਰਾਂਸਪਲਾਂਟਰ, ਚਾਹੇ ਉਹ ਵਾਕ ਬਿਹਾਈਂਡ ਵਾਲਾ ਛੋਟੀ ਮਸ਼ੀਨ ਸੀ, ਚਾਹੇ ਉਹ ਸੈਲਫ ਪ੍ਰੋਪੈਲਡ ਸੀ, ਉਹ ਮਸ਼ੀਨਾਂ ਦੇ ਉੱਤੇ ਅਸੀਂ ਆਮ ਕਿਸਾਨ ਜਿਹੜੇ ਸੀ ਉਹਨਾਂ ਨੂੰ 40% ਆ, ਜਿਹੜੇ ਛੋਟੇ ਸੀਮਾਂਤ ਥੋੜ੍ਹੀ ਜ਼ਮੀਨ ਵਾਲੇ ਕਿਸਾਨ ਸੀਗੇ ਉਹਨਾਂ ਨੂੰ ਉਹਦੇ ਤੇ 50% ਸਬਸਿਡੀ ਸੀ। ਜੇ ਕੋਈ ਔਰਤ ਕਿਸਾਨ ਆ ਉਹਨੂੰ ਵੀ 50% ਸਬਸਿਡੀ ਸੀ। ਇਸੇ ਤਰ੍ਹਾਂ ਜਿਹੜੀਆਂ ਪਰਾਲੀ ਪ੍ਰਬੰਧਨ ਵਾਲੀਆਂ ਮਸ਼ੀਨਾਂ ਨੇ, ਜਿਵੇਂ ਇਹਨਾਂ ਨੇ ਪਰਾਲੀ ਦੀ ਵੀ ਗੱਲ ਕੀਤੀ ਆ ਵੀ ਅਸੀਂ ਬੜੇ ਲੰਮੇ ਸਮੇਂ ਤੋਂ ਪਰਾਲੀ ਨੂੰ ਅੱਗ ਨਹੀਂ ਲਾ ਰਹੇ। ਇਸ ਇਲਾਕੇ ਦੇ ਵਿੱਚ ਕਈ ਕਿਸਾਨ ਨੇ, ਜਿਵੇਂ ਮੈਂ ਈਸੇਵਾਲ ਦੇ ਡਾਕਟਰ ਸੁਖਪਾਲ ਸਿੰਘ ਸੇਖੋਂ ਦੀ ਗੱਲ ਕੀਤੀ, ਇਹ ਵੀ ਨਹੀਂ ਅੱਗ ਲਾ ਰਹੇ ਔਰ ਲਗਾਤਾਰ ਜ਼ਮੀਨ ਨੂੰ, ਔਰ ਜੇ ਕਣਕ ਹੀ ਬੀਜਣੀ ਆ ਤੇ ਪਰਾਲੀ ਨੂੰ ਸਾਂਭਿਆ ਜਾ ਸਕਦਾ, ਜੇ ਝੋਨਾ ਵੱਢ ਕੇ ਇੱਕਦਮ ਆਲੂ ਬੀਜਣਾ ਤੇ ਬੜਾ ਵੱਡਾ ਤਰੱਦਦ ਆ, ਇਹ ਬਹੁਤ ਵੱਡਾ ਤੁਹਾਡੇ ਸਾਹਮਣੇ ਚੈਲੰਜ ਆ ਵੀ ਤੁਸੀਂ ਇੱਕ ਪਾਸੇ ਆਲੂ ਬੀਜਣੇ ਨੇ, ਆਲੂ ਵਾਸਤੇ ਜ਼ਮੀਨ ਡੂੰਘੀ ਵਗਣੀ ਆ ਔਰ ਉਹਦੇ ਵਾਸਤੇ ਇਹਨਾਂ ਨੂੰ ਵੱਧ ਖਰਚਾ ਵੀ ਕਰਨਾ ਪੈਂਦਾ। ਪਹਿਲਾਂ ਇਹਨੂੰ ਡੂੰਘੇ ਔਰ ਜਿਹੜਾ ਅਲਟਾਵਾਂ ਹਲ ਆ ਉਹਦੇ ਨਾਲ ਜ਼ਮੀਨ ਨੂੰ 9-10 ਇੰਚ ਪਲਟਾ ਕੇ ਉਦੋਂ ਬਾਅਦ ਫਿਰ ਉਹਨੂੰ ਪਹਿਲਾਂ ਉਹਨੂੰ ਫੇਰਨਾ, ਉਹਦੇ 'ਚ ਕਟਰ ਫੇਰਨਾ, ਫਿਰ ਉਦੋਂ ਬਾਅਦ ਉਹਦੇ ਵਿੱਚ ਅਲਟਾਵਾਂ ਹਲ ਫੇਰਨਾ, ਫਿਰ ਉਹਦੀਆਂ ਵੱਟਾਂ ਬਣਾ ਕੇ ਫਿਰ ਆਲੂ ਬੀਜਣੇ। ਪਰ ਥੋੜ੍ਹੇ ਦਿਨਾਂ ਦਾ ਕੰਮ ਆ, ਇਹ ਨਹੀਂ ਹੈ ਵੀ ਕੋਈ ਆਪਾਂ 10, 15, 20 ਦਿਨ ਉਡੀਕ ਕਰ ਸਕਦੇ ਹਾਂ। ਸਾਨੂੰ ਫੌਰੀ ਤੌਰ 'ਤੇ 2, 3, 4 ਦਿਨ ਦੇ ਵਿੱਚ ਹੀ ਸਾਰਾ ਕੁਝ ਕਰਨਾ ਪੈਂਦਾ, ਕਿਉਂਕਿ ਝੋਨਾ ਵੱਢਣ ਤੋਂ ਬਾਅਦ ਆਲੂ ਬੀਜਣ ਲਈ ਲੰਮਾ ਸਮਾਂ ਨਹੀਂ ਸਾਡੇ ਕੋਲ ਵੇਟਿੰਗ ਪੀਰੀਅਡ ਹੁੰਦਾ। ਕਣਕ ਅਸੀਂ ਲੇਟ ਨਵੰਬਰ 'ਚ ਬੀਜਦੇ ਹਾਂ, ਪਰ ਜਿਹੜਾ ਆਲੂ ਆ ਉਹ ਸਾਨੂੰ 15 ਅਕਤੂਬਰ ਤੋਂ ਪਹਿਲਾਂ ਪਹਿਲਾਂ ਬੀਜਣੇ ਪੈਂਦੇ ਆ। ਇਸ ਕਰਕੇ ਜਿਹੜੇ ਖੇਤੀਬਾੜੀ ਮਹਿਕਮੇ ਦਾ ਰੋਲ ਆ, ਉਹ ਭਾਵੇਂ ਕਿ ਲੈਬ ਟੂ ਲੈਂਡ the ਪ੍ਰੋਗਰਾਮ ਆ, ਜੋ ਵੀ ਖੇਤੀ ਖੋਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਹੁੰਦੀਆਂ, ਜਿਹੜੀਆਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਬਣਾਉਣ ਯੋਗ ਹੁੰਦੀਆਂ, ਉਹਨਾਂ ਨੂੰ ਅਸੀਂ ਉਹਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਪ੍ਰਦਰਸ਼ਨੀਆਂ ਲਾ ਕੇ ਉਹਨਾਂ ਨੂੰ ਉਹਨਾਂ ਤਕਨੀਕਾਂ ਦੇ ਜਿਹੜੇ ਚੰਗੇ ਪੱਖ ਆ ਉਹ ਦੱਸ ਕੇ ਪ੍ਰਚਾਰਦੇ ਹਾਂ, ਕੈਂਪ ਵੀ ਲਾਉਂਦੇ ਹਾਂ, ਟ੍ਰੇਨਿੰਗ। ਪਰੰਤੂ ਬਹੁਤ ਸਾਰੇ ਕਿਸਾਨ ਜਿਹੜੇ ਆ ਛੋਟੇ ਜਾਂ ਦਰਮਿਆਨੇ ਕਿਸਾਨ ਆ, ਉਹ ਆਪਣੀ ਆਰਥਿਕ ਹਾਲਤ ਇਸ ਤਰ੍ਹਾਂ ਦੀ ਨਾ ਹੋਣ ਕਰਕੇ ਉਹ ਛੇਤੀ ਛੇਤੀ ਸਾਡੀ ਗੱਲ ਨਵੀਂ ਤਕਨੀਕ ਨੂੰ, ਨਵੇਂ ਤਜਰਬਿਆਂ ਨੂੰ, ਨਵੀਆਂ ਕਾਢਾਂ ਨੂੰ, ਨਵੀਆਂ ਤਕਨੀਕਾਂ ਨੂੰ, ਨਵੀਆਂ ਮਸ਼ੀਨਾਂ ਨੂੰ ਅਡੋਪਟ ਨਹੀਂ ਕਰ ਸਕਦੇ ਚਾਹੁੰਦੇ ਹੋਇਆਂ ਵੀ।
ਮੇਰਾ ਨਾਮ ਅਮਨਪ੍ਰੀਤ ਹੈ। ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਸਕੂਲ ਆਫ ਆਰਗੈਨਿਕ ਫਾਰਮਿੰਗ ਦੇ ਵਿੱਚ ਐਜ਼ ਏ ਫਸਲ ਵਿਗਿਆਨੀ ਆਪਦੀਆਂ ਸੇਵਾਵਾਂ ਨਿਭਾ ਰਹੀ ਹਾਂ। ਪਹਿਲਾਂ ਜਿਹੜਾ ਸਮਾਂ ਸੀਗਾ, ਆਪਣੇ ਬਜ਼ੁਰਗਾਂ ਦਾ ਸਮਾਂ ਸੀ, ਦਾਦੇ ਪੜਦਾਦਿਆਂ ਦਾ, ਉਦੋਂ ਆਪਣੀ ਖੇਤੀ ਸੀਗੀ ਕਿ ਦੱਬ ਕੇ ਵਾਹ ਤੇ ਰੱਜ ਕੇ ਖਾ। ਤੇ ਹੁਣ ਜਿਹੜਾ ਸਮਾਂ ਹੈਗਾ, ਹੁਣ ਹੈਗਾ ਅਕਲ ਨਾਲ ਵਾਹ ਤੇ ਰੱਜ ਕੇ ਖਾ। ਕਿਸਾਨ ਵੀਰੋ, ਜਿਵੇਂ ਤੁਹਾਨੂੰ ਪਤਾ ਕਿ ਆਪਣੇ ਘਰਾਂ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਕੰਮ ਅੱਗੇ ਆਪਾਂ ਹੱਥੀਂ ਕਰਦੇ ਸੀਗੇ, ਉਹ ਹੁਣ ਆਧੁਨਿਕ ਸਮੇਂ ਦੇ ਵਿੱਚ ਆਧੁਨਿਕ ਤਕਨੀਕਾਂ ਨੇ ਉਹ ਸਾਰੇ ਕੰਮਾਂ ਦੀ ਜਗ੍ਹਾ ਜਿਹੜੀ ਲੈ ਲਈ ਆ। ਹਰੇਕ ਜਿਹੜਾ ਕੰਮ ਹੈਗਾ ਉਹ ਹੁਣ ਮਸ਼ੀਨੀਕਰਨ ਦੇ ਨਾਲ ਜਿਹੜਾ ਹੈਗਾ ਉਹਦੇ ਨਾਲ ਸੰਬੰਧਿਤ ਹੋ ਚੁੱਕਾ, ਤੇ ਉਸੇ ਤਰੀਕੇ ਨਾਲ ਹੀ ਆਪਣੀ ਖੇਤੀਬਾੜੀ ਦੇ ਵਿੱਚ ਵੀ ਹੁਣ ਬਹੁਤ ਜਿਹੜੀ ਆਧੁਨਿਕਤਾ ਹੈਗੀ ਆ, ਨਵੀਆਂ ਖੋਜਾਂ ਜਿਹੜੀਆਂ ਹੋ ਚੁੱਕੀਆਂ, ਉਹਦੇ ਨਾਲ ਖੇਤੀਬਾੜੀ ਕਰਨ ਦਾ ਵੀ ਆਪਣਾ ਜਿਹੜਾ ਰੂਪ ਰੇਖਾ ਹੈਗੀ ਆ ਉਹ ਬਦਲ ਚੁੱਕੀ ਆ। ਜਿਵੇਂ ਕਿ ਤੁਹਾਡੀ ਫਸਲ ਦੇ ਲਈ ਸਭ ਤੋਂ ਪਹਿਲਾਂ ਜਦੋਂ ਤੁਸੀਂ ਬਿਜਾਈ ਕਰਨੀ ਆ, ਤਾਂ ਸਭ ਤੋਂ ਪਹਿਲਾਂ ਤੁਹਾਡੇ ਧਿਆਨ ਦੇ ਵਿੱਚ ਕਿਹੜੀ ਗੱਲ ਆਉਂਦੀ ਆ ਵੀ ਤੁਸੀਂ ਕਿਸਮ ਦੀ ਚੋਣ ਕਿਹੜੀ ਕਰਨੀ ਆ।
ਠੀਕ ਆ, ਜਦੋਂ ਤੁਸੀਂ ਸਮੇਂ ਸਿਰ ਆਪਣੇ ਖੇਤ ਦੇ ਵਿੱਚ ਬੀਜਣ ਵਾਲੀ ਇੱਕ ਜਿਹੜੀ ਤਸਦੀਕਸ਼ੁਦਾ ਪ੍ਰਮਾਣਿਕ ਸਥਾਨ ਦੇ ਉੱਤੋਂ ਜਦੋਂ ਇੱਕ ਵਧੀਆ ਤੁਸੀਂ ਕਿਸਮ ਦੀ ਚੋਣ ਕਰਦੇ ਹੋ, ਖਰੀਦ ਕਰਦੇ ਹੋ ਬੀਜ ਦੀ, ਤਾਂ ਤੁਸੀਂ ਸਮਝ ਲਓ ਆਪਦੇ ਖੇਤੀ ਖਰਚੇ ਜਿਹੜੇ ਹੈਗੇ ਆ ਉਹ 50 ਤੋਂ 60% ਮਤਲਬ ਤੁਸੀਂ ਪਹਿਲਾਂ ਹੀ ਘੱਟ ਕਰ ਲਏ ਹੈਗੇ ਆ। ਜਦੋਂ ਤੁਸੀਂ ਗੈਰ ਭਰੋਸੇਯੋਗ ਵਸੀਲਿਆਂ ਦੇ ਉੱਤੋਂ ਬਿਲਕੁਲ ਜਦੋਂ ਬਿਜਾਈ ਦਾ ਸਮਾਂ ਆ ਗਿਆ, ਕਾਹਲੀ ਦੇ ਵਿੱਚ ਤੁਸੀਂ ਕੋਈ ਬੀਜ ਖਰੀਦ ਲੈਂਦੇ ਹੋ ਜਿਹਦਾ ਕੋਈ ਤੁਹਾਨੂੰ ਇਹ ਨਹੀਂ ਪਤਾ ਹੈਗਾ ਕਿ ਉਹ ਜਿਹੜੀ ਤੁਹਾਡੀ ਭਰੋਸੇਯੋਗ ਵਸੀਲੇ ਤੋਂ ਨਾ ਖਰੀਦੀ ਹੋਈ ਕਿਸਮ ਹੈਗੀ ਆ ਕਿ ਉਹ ਪ੍ਰਮਾਣਿਤ ਕਿਸਮ ਹੈ ਵੀ ਕਿ ਨਹੀਂ, ਉਹਦੇ ਵਿੱਚ ਕਿਸੇ ਬੀਜ ਦਾ ਕੋਈ ਰਲਵਾਂ ਤਾਂ ਨਹੀਂ ਹੈਗਾ, ਤਾਂ ਸਮਝ ਲਓ ਤੁਸੀਂ 80% ਜਿਹੜੇ ਖੇਤੀ ਖਰਚੇ ਆ ਉਹ ਤੁਸੀਂ ਪਹਿਲੇ ਦਿਨ ਹੀ ਖੜ੍ਹੇ ਕਰ ਲਏ। ਤਾਂ ਜਿਹੜੀਆਂ ਹੁਣ ਜਿਵੇਂ ਕਿ ਤੁਹਾਨੂੰ ਪਤਾ ਸਾਉਣੀ ਦੀਆਂ ਫਸਲਾਂ ਦਾ ਟਾਈਮ ਚੱਲ ਰਿਹਾ, ਜਿਹੜੀ ਵੀ ਤੁਸੀਂ ਝੋਨੇ ਦੀਆਂ ਕਿਸਮਾਂ, ਝੋਨੇ ਦੀਆਂ ਬਾਸਮਤੀ ਦੀਆਂ ਕਿਸਮਾਂ ਜਿਹੜੀਆਂ ਸੁਧਰੀਆਂ ਹੋਈਆਂ ਪ੍ਰਮਾਣਿਤ ਕਿਸਮਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਆ, ਉਹਨਾਂ ਦੀ ਤੁਸੀਂ ਸਮੇਂ ਸਿਰ ਜਿਹੜੀ ਖਰੀਦ ਕਰਨੀ ਆ ਅਤੇ ਹਮੇਸ਼ਾ ਉਹਦਾ ਪੱਕਾ ਬਿੱਲ ਜਿਹੜਾ ਜ਼ਰੂਰ ਖਰੀਦ ਕੇ ਰੱਖਣਾ, ਠੀਕ ਹੈ। ਅਤੇ ਜਿਵੇਂ ਕਿ ਹੁਣ ਤੁਹਾਨੂੰ ਦੱਸਿਆ ਕਿ ਆਧੁਨਿਕ ਕਿਸਮਾਂ ਦੇ ਵਿੱਚ ਆਪਣੇ ਕੋਲ ਬਹੁਤ ਹੀ ਘੱਟ ਸਮਾਂ ਲੈਣ ਵਾਲੀਆਂ PR 126 ਵਰਗੀਆਂ ਕਿਸਮਾਂ ਦੀ ਯੂਨੀਵਰਸਿਟੀ ਵੱਲੋਂ ਜਿਹੜੀ ਖੋਜ ਕੀਤੀ ਗਈ ਆ, ਜਿਹੜੀਆਂ ਸਿਰਫ 93 ਦਿਨਾਂ ਦੇ ਵਿੱਚ ਹੀ ਪੱਕ ਕੇ ਤਿਆਰ ਹੋ ਜਾਂਦੀਆਂ ਅਤੇ 30 ਕੁਆਂਟਲ, 30-31 ਕੁਆਂਟਲ ਦੇ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਇਹਨਾਂ ਕਿਸਮਾਂ ਦਾ ਬਹੁਤ ਵਧੀਆ ਝਾੜ ਵੀ ਆ। ਅਤੇ ਅਸੀਂ ਤੁਹਾਨੂੰ ਤਾਂ ਵਾਰ-ਵਾਰ ਇਹਨਾਂ ਕਿਸਮਾਂ ਵੱਲ ਪ੍ਰੇਰਿਤ ਕਰ ਰਹੇ ਹਾਂ ਕਿ ਵੀ ਇਹ ਜਿਹੜੀਆਂ ਕਿਸਮਾਂ ਝੋਨੇ ਦੀਆਂ ਬਹੁਤ ਘੱਟ ਸਮਾਂ ਲੈਣ ਵਾਲੀਆਂ, ਤਾਂ ਕਿ ਜਿਹੜਾ ਆਪਣੀ ਧਰਤੀ ਦੇ ਹੇਠਲਾ ਪਾਣੀ ਦਾ ਪੱਧਰ ਹੈਗਾ ਉਹਦੀ ਖਪਤ ਘੱਟ ਤੋਂ ਘੱਟ ਹੋਵੇ ਅਤੇ ਨਾਲ ਦੀ ਨਾਲ ਹੀ ਤੁਸੀਂ ਝੋਨੇ ਬਾਸਮਤੀ ਵਰਗੀਆਂ ਫਸਲਾਂ ਵੀ ਪੈਦਾ ਕਰ ਸਕੋ, ਵਧੀਆ ਝਾੜ ਵੀ ਉਹਨਾਂ ਦਾ ਲੈ ਸਕੋ ਅਤੇ ਵਧੀਆ ਮੁਨਾਫਾ ਵੀ ਕਮਾ ਸਕੋ। ਕਿਉਂਕਿ ਖੇਤੀ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਕਿ ਜਦੋਂ ਤੱਕ ਕਿਸਾਨ ਨੂੰ ਇੱਕ ਵਧੀਆ ਮੁਨਾਫਾ ਨਹੀਂ ਹੋਊਗਾ, ਉਨੀ ਦੇਰ ਤੱਕ ਕਿਸਾਨ ਵੀਰ ਕਿਸੇ ਵੀ ਤਕਨੀਕ ਨੂੰ ਅਪਣਾਉਣ ਲੱਗੇ ਥੋੜ੍ਹਾ ਬਹੁਤ ਝਿਜਕਣਗੇ।
ਆਧੁਨਿਕ ਖੇਤੀ ਤਕਨੀਕਾਂ ਵਿੱਚ ਮੁੱਖ ਤੌਰ 'ਤੇ ਧਰਤੀ ਹੇਠਲੇ ਪਾਣੀ ਦੀ ਬੱਚਤ ਅਤੇ ਖੇਤੀ ਖਰਚੇ ਘਟਾਉਣ ਦੀ ਬਹੁਤ ਅਹਿਮੀਅਤ ਹੁੰਦੀ ਹੈ। ਇਸੇ ਤਰ੍ਹਾਂ ਖੇਤੀਬਾੜੀ ਵਿੱਚ ਆਧੁਨਿਕ ਖੇਤੀ ਮਸ਼ੀਨਾਂ ਦੀ ਵਰਤੋਂ ਕਰਨਾ ਵੀ ਬਹੁਤ ਪ੍ਰਭਾਵਸ਼ਾਲੀ ਹੁੰਦਾ ਹੈ। ਫਸਲਾਂ ਵਿੱਚ ਕੀੜੇ ਮਕੌੜੇ ਅਤੇ ਬਿਮਾਰੀਆਂ ਦੀ ਘੱਟ ਖਰਚੇ ਨਾਲ ਰੋਕਥਾਮ ਅਤੇ ਖਾਦਾਂ ਦੀ ਸੰਤੁਲਿਤ ਵਰਤੋਂ ਵੀ ਆਧੁਨਿਕ ਤਕਨੀਕਾਂ ਵਿੱਚ ਸ਼ਾਮਲ ਹੈ।
ਅੱਗ ਜਮਾਂ ਬੰਦ ਹੋ ਜਾਣੀ ਅਗਲੇ ਆਉਣ ਵਾਲੇ ਸਮੇਂ 'ਚ। ਜਿਵੇਂ ਕਣਕ ਵਾਲੇ ਜਿਹੜੇ ਫਾਰਮਰ ਨੇ ਉਹਨਾਂ ਲਈ ਸੁਪਰ ਸੀਡਰ ਸਟਾਰਟ ਹੋ ਗਏ ਨੇ। ਸੁਪਰ ਸੀਡਰ ਦੀ ਮੈਨੂੰ ਇੱਕ ਸ਼ੌਂਕ ਵੀ ਆ, ਪਰ ਅਸੀਂ ਕਣਕ ਦੀ ਖੇਤੀ ਨਹੀਂ ਕਰਦੇ, ਅਸੀਂ ਜ਼ਿਆਦਾ ਖੇਤੀ ਆਲੂ ਅਤੇ ਆਲੂ ਤੋਂ ਬਾਅਦ ਮੈਂਥਾ, ਮੱਕੀ ਅਤੇ ਜਾਂ ਦਾਲਾਂ ਦੀ ਕਾਸ਼ਤ ਅਸੀਂ ਕਰਦੇ ਹਾਂ। ਅਤੇ ਪਰ ਮੈਂ ਦੇਖਦਾ ਰਹਿੰਦਾ ਵਾਂ ਕਿਉਂਕਿ ਮੈਨੂੰ ਸ਼ੌਂਕ ਆ ਇਹ ਕਿ ਸੁਪਰ ਸੀਡਰ ਜਦੋਂ ਸਟਾਰਟ ਹੋਇਆ ਜਾਂ ਹੈਪੀ ਸੀਡਰ ਦੀ ਕਣਕ ਦਾ ਕੀ ਰਿਜ਼ਲਟ ਰਹੇ, ਸੁਪਰ ਸੀਡਰ ਦੀ ਕਣਕ ਦੇ ਕੀ ਰਿਜ਼ਲਟ ਰਹੇ। ਅਤੇ ਉੱਦਾਂ ਹੀ ਜਿਵੇਂ ਹੁਣ ਸਿੱਧੀ ਬਿਜਾਈ ਸ਼ੁਰੂ ਕੀਤੀ ਗਈ ਆ, ਕੁਛ ਕੁ ਫਾਰਮਰ ਜਿਵੇਂ ਉਹਨਾਂ ਨੇ ਸਿੱਧੀ ਬਿਜਾਈ ਬੈੱਡਾਂ ਦੇ ਉੱਤੇ ਕੀਤੀ ਆ, ਉਹ ਵੀ ਮੈਂ ਜਾ ਕੇ ਦੇਖ ਕੇ ਆਇਆ ਅਤੇ ਮੈਂ ਉਹ ਚਲੋ ਪ੍ਰੈਕਟੀਕਲ ਕਰ ਰਹੇ ਨੇਗੇ। ਸਾਡੇ ਕੋਲ ਸਮੇਂ ਦੀ ਕਮੀ ਹੋਣ ਕਰਕੇ, ਜਿਵੇਂ ਜਿਹੜਾ ਆਲੂ ਤੋਂ ਬਾਅਦ ਅਸੀਂ ਜਿਵੇਂ ਮੱਕੀ ਲਾ ਲਈ, ਮੱਕੀ ਦੀ ਕਟਾਈ ਕਰਨ ਤੋਂ ਬਾਅਦ ਸਾਡੇ ਕੋਲ ਟਾਈਮ ਪੀਰੀਅਡ ਥੋੜ੍ਹਾ ਹੁੰਦਾ ਵਾ ਅਤੇ ਇਸ ਲਈ ਅਸੀਂ ਸਿੱਧੀ ਬਿਜਾਈ ਨਹੀਂ ਕਰ ਸਕਦੇ, ਕਿਉਂਕਿ ਸਾਡੇ ਕੋਲ ਟਾਈਮ ਦੀ ਸ਼ੋਰਟੇਜ ਹੋਣ ਕਰਕੇ ਸਿੱਧੀ ਬਿਜਾਈ ਨਹੀਂ ਹੋ ਸਕਦੀ, ਕਿਉਂਕਿ ਸਿੱਧੀ ਬਿਜਾਈ ਦੀ ਤਰੀਕਾਂ ਵੀ 25 ਮਈ ਤੱਕ ਦੀਆਂ ਨੇ, ਜਾਂ 25 ਮਈ ਤੋਂ ਬਾਅਦ ਜਿਹੜੀਆਂ ਆ ਜਾਂਦਾ 26 ਦੀ ਵੈਰਾਈਟੀ ਆ ਜਾਂਦੀ ਹੈ, ਜਾਂ 1509 ਆ ਜਾਂਦੀ ਹੈ, ਜਾਂ 1121 ਆ ਜਾਂਦੀ ਹੈ। ਖੇਤੀ ਨੂੰ ਖੇਤੀ ਸਮਝ ਕੇ ਨਾ ਕਰੋ, ਖੇਤੀ ਨੂੰ ਤੁਸੀਂ ਬਿਜ਼ਨਸ ਸਮਝ ਕੇ ਕਰੋ, ਫਿਰ ਤੁਸੀਂ ਆਪਣੇ ਆਪ ਕਾਮਯਾਬ। ਅਸੀਂ ਮੰਡੀਕਰਨ ਜਿਹੜਾ ਆਲੂ ਦਾ ਜ਼ਿਆਦਾ ਸੀਡ ਦਾ ਮਹਾਰਾਸ਼ਟਰਾ, MP ਅਤੇ ਗੁਜਰਾਤ ਦੇ ਵਿੱਚ ਜ਼ਿਆਦਾ ਕਰਦੇ ਹਾਂ, ਵੈਸਟ ਬੰਗਾਲ 'ਚ ਘੱਟ ਕਰਦੇ ਹਾਂ। ਅਤੇ ਉਹਦਾ ਹਰੇਕ ਸਟੇਟ ਦਾ ਹਰੇਕ ਵੈਰਾਈਟੀ ਦਾ ਅਲੱਗ-ਅਲੱਗ ਰੇਟ ਨੇ। ਜਿਵੇਂ ਮਹਾਰਾਸ਼ਟਰ 'ਚ ਜਿਹੜੀ ਵੈਰਾਈਟੀ ਜਾਂਦੀ ਆ ਉਹ ਜੂਨ ਜੁਲਾਈ ਦੇ ਵਿੱਚ ਲੱਗ ਜਾਂਦੀ ਆ, ਉਹਦਾ ਰੇਟ ਅਲੱਗ ਆ। ਉਹ ਅਤੇ ਜਿਵੇਂ ਇਸ ਵਾਰ ਤਾਂ ਚਲੋ ਆਲੂ ਦਾ ਰੇਟ ਬਹੁਤ ਸਮੇਂ ਬਾਅਦ ਵਧੀਆ ਆਇਆ ਵਾ, ਹੁਣ ਅੱਜ ਵੀ 1000 ਤੋਂ ਉੱਤੇ ਰੇਟ ਚੱਲ ਰਿਹਾ 50 ਕਿਲੋ kg ਦੇ ਬੈਗ ਦਾ, ਜਿਹੜਾ ਰਾਸ਼ਨ ਦੇ ਵਿੱਚ ਮੰਡੀ ਦੇ ਵਿੱਚ ਜਾ ਰਿਹਾ। ਬਾਕੀ ਸੀਡ ਦਾ ਇਹ ਜਿਹੇ ਸਤੰਬਰ ਦੇ ਵਿੱਚ ਰੇਟ ਖੁੱਲ੍ਹ ਜਾਣਗੇ ਜੀ। ਜਿਹੜੇ ਜੂਨ ਜੁਲਾਈ 'ਚ ਖੁੱਲ੍ਹੇ ਸੀਗੇ ਉਹ 35 ਤੋਂ 3600 ਤੋਂ ਉੱਤੇ ਦੇ ਰੇਟ ਖੁੱਲ੍ਹੇ ਸੀਗੇ ਇੱਕ ਕੁਇੰਟਲ ਦੇ, ਪਰ ਹੁਣ ਜਿਹੜੇ ਜੂਨ 'ਚ ਅਗਸਤ ਸਤੰਬਰ ਦੇ ਵਿੱਚ ਰੇਟ ਖੁੱਲ੍ਹਣਗੇ ਹਜੇ ਉਹਦਾ ਕੋਈ ਪਤਾ ਨਹੀਂ ਗਾ। ਪੋਲਟਰੀ ਨਾ ਖਤਮ ਹੁੰਦੀ ਤਾਂ ਅੱਜ ਇਹ ਰੇਟ ਮੱਕੀ ਦਾ ਰੇਟ ਵੀ ਜਿਹੜਾ ਅੱਜ 1200 1100 ਰੁਪਇਆ ਸੁੱਕੀ ਮੱਕੀ ਦਾ ਰੇਟ ਆ, ਉਹ ਅੱਜ ਉਹੀ 1700 1800 ਤੱਕ ਹੁੰਦਾ। ਮੱਕੀ ਦਾ ਅਸੀਂ ਲੋਕਲ ਸੇਲ ਕਰਦੇ ਹਾਂ ਜੀ, ਜਿਵੇਂ ਸਾਡੀਆਂ ਲੋਕਲ ਮੰਡੀਜ਼ ਨੇ ਇੱਥੇ ਸਾਡੇ ਕਾਫੀ ਜਿਹੜੀ ਲੱਗੀ ਹੋਈ ਆ ਫੀਡ ਫੈਕਟਰੀਜ਼ ਲੱਗੀਆਂ ਹੋਈਆਂ ਨੇ, ਉਹਨਾਂ ਕੋਲੇ ਜਾਂਦੀ ਆ, ਉਹਨਾਂ ਨੂੰ ਦਿੰਦੇ ਹਾਂ ਅਸੀਂ ਸਿੱਧੀ, ਜਿਵੇਂ ਸੁਕਾ ਕੇ ਦਿੰਦੇ ਹਾਂ ਅਸੀਂ, ਜ਼ਿਆਦਾ ਸੁਕਾ ਕੇ ਵੇਚਣ 'ਚ ਵਿਸ਼ਵਾਸ ਰੱਖਦੇ ਹਾਂ। ਉਹਦੇ ਵਿੱਚ ਇੱਕ ਤਾਂ ਤੁਹਾਡਾ ਬੈਨੀਫਿਟ ਜ਼ਿਆਦਾ ਅਤੇ ਇੱਕ ਅਸੀਂ ਮੱਕੀ ਨੂੰ ਹਮੇਸ਼ਾ ਸੁਕਾ ਕੇ ਵੱਢਦੇ ਹਾਂ, ਕਿਉਂਕਿ ਉਹਦੇ ਵਿੱਚ ਤੁਹਾਡਾ ਝਾੜ ਅਤੇ ਤੁਹਾਡੇ ਲੋਸਿਸ ਘੱਟਦੇ ਨੇ ਕਟਾਈ ਦੇ ਸਮੇਂ, ਦਾਣੇ ਦੇ ਟੁੱਟਣ ਦੇ ਲੋਸ ਘੱਟਦੇ ਆ। ਜੇ ਤੁਸੀਂ ਉਹਨੂੰ ਥੋੜ੍ਹੀ ਜਿਹੀ, ਲੋਕ ਮੈਂ ਦੇਖਦਾ ਹਰੀ ਵੱਢਦੇ ਆ, ਉਹਦੇ ਵਿੱਚ ਲੋਸ ਜ਼ਿਆਦਾ ਵੱਧ ਜਾਂਦੇ ਆ, ਕਿਉਂਕਿ ਉਹਦੇ ਵਿੱਚ ਦਾਣਾ ਟੁੱਟਦਾ ਅਤੇ ਤੁਹਾਡਾ ਆਟੋਮੈਟਿਕਲੀ ਝਾੜ ਘੱਟਦਾ। ਅਸੀਂ ਕੋਈ 40 ਤੋਂ 42 ਕੁਇੰਟਲ ਸੁੱਕੀ ਮੱਕੀ ਕੱਢ ਦਿੰਦੇ ਹਾਂ ਜੀ ਪਰ ਏਕੜ ਦੇ ਵਿੱਚੋਂ। ਮੱਕੀ ਦੇ ਵਿੱਚ ਜਿਵੇਂ ਅਸੀਂ ਜ਼ਿਆਦਾ ਬੀਜਦੇ ਹਾਂ 9108 ਅਤੇ ਇੱਕ 1844, ਜਿਹੜੀ ਲੇਟ 'ਚ ਲੱਗਦੀ 1844, ਪਹਿਲਾਂ 9108। ਮੱਕੀ ਤੋਂ ਬਾਅਦ ਆਹ ਝੋਨੇ ਦੀ ਫਸਲ ਜੀ, ਜੋ ਕਿਉਂਕਿ ਸਾਡੇ ਕੋਲ ਸ਼ੋਰਟ ਪੀਰੀਅਡ ਟਾਈਮ ਹੁੰਦਾ ਵਾ, ਅਸੀਂ ਛੋਟੀਆਂ ਵੈਰਾਈਟੀਆਂ, ਜਿਵੇਂ ਅਸੀਂ ਜ਼ਿਆਦਾ ਵੈਰਾਈਟੀਜ਼ ਰੈਫਰ ਉਹ ਕਰਦੇ ਹਾਂ ਜਿਹੜੀ ਯੂਨੀਵਰਸਿਟੀ ਨੇ ਕੀਤੇ, ਜਿਵੇਂ PR 121, ਹੁਣ ਜਿਵੇਂ ਅਸੀਂ 126 ਨੂੰ ਜ਼ਿਆਦਾ ਲੇਟ ਦੇ ਵਿੱਚ ਲਾਉਂਦੇ ਹਾਂ ਜੀ ਜ਼ਿਆਦਾਤਰ। ਜਿਵੇਂ ਹੁਣ ਇੱਕ 28 ਅਤੇ 29 ਆਏ ਆ, ਥੋੜ੍ਹੇ ਥੋੜ੍ਹੇ ਉਹਨਾਂ ਦੇ ਵੀ ਲਾ ਕੇ ਦੇਖਿਆ ਟਰਾਇਲ, ਜ਼ਿਆਦਾ ਅਸੀਂ PR 121 ਅਤੇ 26 ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਹਾਂ। ਇਹਦਾ ਵੀ ਲੋਕਲ, ਇਹ ਤਾਂ ਸਾਡੇ ਆੜ੍ਹਤੀ ਹੈ, ਲੋਕਲ ਹੈਗੇ ਨੇ। ਪਹਿਲੀ ਫਸਲ ਮੇਰੇ ਹਿਸਾਬ ਨਾਲ ਅਸੀਂ ਝੋਨੇ ਦੀ ਲੈਂਦੇ ਹਾਂ, ਉਦੋਂ ਬਾਅਦ ਅਸੀਂ ਅਕਤੂਬਰ ਦੇ ਵਿੱਚ ਆਲੂ ਦੀ ਸਟਾਰਟਿੰਗ ਕਰ ਦਿੰਦੇ ਹਾਂ। ਅਕਤੂਬਰ, ਨਵੰਬਰ, ਦਸੰਬਰ, ਜਨਵਰੀ ਦੇ ਵਿੱਚ ਇਹਦੀ ਪਟਾਈ ਸ਼ੁਰੂ ਕਰ ਦਿੰਦੇ ਹਾਂ। ਉਦੋਂ ਬਾਅਦ ਅਸੀਂ ਮੈਂਥਾ, ਜਿਹੜੇ ਆਲੂ ਦੇ ਖੇਤ ਵਿਹਲੇ ਹੋਈ ਜਾਂਦੇ ਆ, ਉਹਦੇ ਵਿੱਚ ਮੱਕੀ, ਅਤੇ ਐਂਡ ਦੇ ਵਿੱਚ ਜਿਹੜੇ ਸਭ ਤੋਂ ਲੇਟ ਖਾਲੀ ਹੁੰਦੇ ਆ, ਉਹਦੇ ਵਿੱਚ ਅਸੀਂ ਜਿਵੇਂ ਮੂੰਗੀ ਦੀ ਬਿਜਾਈ ਕਰ ਦਿੰਦੇ ਹਾਂ ਜੀ। ਜਿੱਦਾਂ ਅਸੀਂ ਮੂੰਗੀ ਦੀ ਬਿਜਾਈ ਵੀ ਬਹੁਤ ਲੰਮੇ ਸਮੇਂ ਤੋਂ ਕਰਦੇ ਆਉਂਦੇ ਹਾਂ। ਖੇਤੀ ਖੇਤੀ ਨਹੀਂ ਰਹੀ, ਖੇਤੀ ਹੁਣ ਬਿਜ਼ਨਸ ਹੋ ਗਿਆ। ਜੇ ਤੁਸੀਂ ਉਹਨੂੰ ਬਿਜ਼ਨਸ ਦੇ ਤੌਰ 'ਤੇ ਕਰੋਗੇ, ਤੁਸੀਂ ਆਪੇ ਹੀ ਸਕਸੈਸ ਹੋ, ਤੁਸੀਂ ਅੱਗੇ ਹੋ। ਤੁਸੀਂ ਇਹਦੇ ਲਈ ਬੜੀਆਂ ਚੀਜ਼ਾਂ ਨੇ, ਤੁਸੀਂ ਇਹਦੀ ਮੰਡੀਕਰਨ, ਜਿਹੜਾ ਮਾਰਕੀਟਿੰਗ ਆ, ਜਿਵੇਂ ਆਲੂ ਦੀ ਮਾਰਕੀਟਿੰਗ ਆ, ਤੁਸੀਂ ਆਪ ਕਰੋ, ਵਪਾਰੀਆਂ ਦੇ ਸਿਰ 'ਤੇ ਨਾ ਰਹੋ ਵੀ ਤੁਹਾਡੇ ਆਪ ਦੇ ਲਿੰਕ ਬਣਨ ਨੂੰ ਟਾਈਮ ਲੱਗਦਾ। ਹਰੇਕ ਟਾਈਮ ਨੂੰ ਬਿਜ਼ਨਸ ਨੂੰ ਵੀ, ਹਰੇਕ ਬਿਜ਼ਨਸ ਨੂੰ ਟਾਈਮ ਲੱਗਦਾ। ਕਿਸੇ ਪੌੜੀ ਤੋਂ ਚੜ੍ਹਦੇ ਹੌਲੀ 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 ਉੱਪਰ ਜਾਂਦੇ ਆਪਾਂ। ਮੇਰੇ ਫਾਦਰ ਸਾਹਿਬ 92 ਤੋਂ ਲੱਗੇ ਸੀਗੇ, ਅਸੀਂ ਵੀ ਆ ਕੇ ਪਿੱਛੇ ਸਾਂਭਿਆ ਵਾ, ਪਰ ਮੇਰੇ ਫਾਦਰ ਸਾਹਿਬ ਨੇ ਸਾਡੇ ਲਈ ਇੱਕ ਬੇਸ ਤਿਆਰ ਕਰਤਾ ਸੀਗਾ ਅਤੇ ਅਸੀਂ ਉਹਨੂੰ ਸਾਂਭਣਾ ਸਾਡਾ ਫਰਜ਼ ਸੀ।
ਜਿਵੇਂ ਇਹਨਾਂ ਨੇ ਦੱਸਿਆ ਕਿ ਅਸੀਂ 40-42 ਕੁਇੰਟਲ ਮੱਕੀ ਕੱਢਦੇ ਹਾਂ, ਠੀਕ ਆ, ਔਰ ਉਦੋਂ ਬਾਅਦ ਉਹ ਸਾਰੀ ਮੱਕੀ ਬੇਸ਼ੱਕ ਬੜਾ ਔਖਾ ਕੰਮ ਆ ਉਹਨੂੰ ਸਾਂਭਣਾ, ਝੋਨਾ ਲਾਉਣਾ, ਉਹਦੇ ਵਿੱਚ ਉਹ ਵਿੱਚ 3-4 ਮਹੀਨੇ ਝੋਨੇ ਦੇ ਵਿੱਚ ਹੀ ਮੁੱਢਾਂ ਦੇ ਵਿੱਚ ਤੁਰੀ ਫਿਰਦੇ ਰਹਿੰਦੇ ਉਹਨਾਂ ਦੇ ਜਿਹੜੇ ਡੱਕੇ ਆ, ਪਰ ਫਿਰ ਵੀ ਇਹ ਉਹਦੇ ਅੱਗੇ ਹਾਰਦੇ ਨਹੀਂਗੇ। ਆਪਣਾ ਮਨੋਬਲ ਉੱਚਾ ਰੱਖ ਕੇ ਵੀ ਜੇ ਕੋਈ ਬਹਾਨਾ ਲਾਵੇ ਕਿਸਾਨ ਤੇ ਉਹ ਇਹਨਾਂ ਤੋਂ ਸੇਧ ਲੈ ਸਕਦਾ ਕਿ ਅਸੀਂ ਇਹ ਕੰਮ ਕਰਨਾ ਹੀ ਕਰਨਾ। ਮੈਂ ਇਸ ਮੌਕੇ ਤੇ ਇਹ ਗੱਲ ਕਹਿਣੀ ਚਾਹੁੰਦਾ ਕਿ ਇੱਕ ਕਿਸਾਨ ਹੀ ਇੱਕ ਇਹੋ ਜਿਹਾ ਵਰਗ ਆ ਦੁਨੀਆ ਦਾ, ਕਿਸੇ ਵੀ ਦੇਸ਼ ਦਾ ਕਿਸਾਨ, ਜਿਹੜਾ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ, ਕਿਉਂਕਿ ਕੋਈ ਵੀ ਬਿਜ਼ਨਸ ਆ, ਕੋਈ ਇੰਡਸਟਰੀ ਆ, ਕੋਈ ਹੌਜਰੀ ਆ, ਹੈ ਕੋਈ ਵੀ ਕਿੱਤਾ ਵਾ, ਉਹ ਛੱਤ ਥੱਲੇ ਚੱਲਦਾ। ਇਹ ਸਾਰੀ ਦੀ ਸਾਰੀ ਖੇਤੀ ਜਿਹੜੀ ਆ ਇਹ ਕੁਦਰਤ ਦੇ ਵੱਸ ਆ, ਖੁੱਲ੍ਹੇ ਅਸਮਾਨ ਥੱਲੇ, ਇਹਨੂੰ ਬੜੀਆਂ ਆਫਤਾਂ ਦਾ ਸਾਹਮਣਾ ਕਰਨਾ ਪੈਂਦਾ। ਪਲੀ ਪਲਾਈ ਫਸਲ ਜਿਹੜੀ ਆ ਉੱਤੇ ਗੜੇਮਾਰ ਹੋ ਸਕਦੀ ਆ, ਉਹਦੇ 'ਤੇ ਵੱਡਾ ਹਨੇਰੀ ਝੱਖੜ ਆ ਕੇ ਉਹ ਆ ਸਕਦੀ ਹੈ। ਮੈਂ ਇਸ ਤੁਹਾਡੇ ਮਾਧਿਅਮ ਤੋਂ ਖੇਤੀਬਾੜੀ ਮਹਿਕਮੇ ਦੀ ਵੱਲੋਂ ਅਪੀਲ ਕਰਨਾ ਚਾਹੁੰਦਾ ਕਿਸਾਨਾਂ ਨੂੰ ਕਿ ਉਹ ਆਪਣੇ ਨਗਰਾਂ ਦੇ ਵਿੱਚ ਇਹਨਾਂ ਵੱਡੇ ਕਿਸਾਨਾਂ ਦੇ ਤੋਂ ਸੇਧ ਲੈਂਦਿਆਂ ਹੋਇਆ ਵੀ ਕਿਵੇਂ ਇਹ ਚੁਣੌਤੀਆਂ ਕਬੂਲ ਕਰਦੇ ਆ। ਤੁਸੀਂ ਇਸ ਗੱਲ ਨੂੰ ਵੀ ਚੁਣੌਤੀ ਕਬੂਲ ਕਰੋਗੇ, ਆਪਣੇ ਜਿਹੜੇ ਸਪਰੇਅ ਪੰਪ ਨੇ, ਪਾਵਰ ਆਪਰੇਟਡ ਜਾਂ ਬੈਟਰੀ ਆਪਰੇਟਡ, ਇੰਜਣ ਆਪਰੇਟਰ ਜਾਂ ਪਾਣੀ ਦੀਆਂ ਟੈਂਕੀਆਂ ਪਿੰਡਾਂ ਦੇ ਵਿੱਚ, ਉਹਨਾਂ ਨੂੰ ਵੀ ਸੰਭਾਲ ਆਪਾਂ ਵਰਤੋਂ ਯੋਗ ਰੱਖੀਏ। ਭਾਵੇਂ ਆਪਾਂ ਮਤਲਬ ਜਦੋਂ ਲੋੜ ਪਵੇ ਅਚਨਚੇਤ, ਲੋਕਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਮਹਿਕਮਾ, ਕੋਈ ਵੀ ਜਿਹੜਾ ਪ੍ਰਸ਼ਾਸਨ ਆ, ਉਹ ਚੱਲ ਨਹੀਂ ਸਕਦਾ। ਲੋਕਾਂ ਦੀ ਸ਼ਮੂਲੀਅਤ ਦੇ ਨਾਲ ਹੀ ਆਪਾਂ ਡਿਵੈਲਪਮੈਂਟ ਪਹਿਲਾਂ ਕੀਤੀ ਆ, ਲੋਕਾਂ ਦੀ ਸ਼ਮੂਲੀਅਤ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਜਿਹੜਾ ਡਿਵੈਲਪਮੈਂਟ ਦੀ ਅਜੇ ਗੁੰਜਾਇਸ਼ ਬਹੁਤ ਆ। ਖੇਤੀ 'ਚ ਬੜੀਆਂ ਵੱਡੀਆਂ ਉਪਲਬਧੀਆਂ ਹੋ ਸਕਦੀਆਂ ਜੇ ਹੋਰ ਖੇਤੀ ਲਾਗਤਾਂ ਘਟਾ ਕੇ, ਖੇਤੀ ਖਰਚੇ ਘਟਾ ਕੇ, ਜ਼ਮੀਨ ਦੀ ਸਿਹਤ ਬਰਕਰਾਰ ਰੱਖ ਕੇ, ਜਿਵੇਂ ਸਟਰਾ ਮੈਨੇਜਮੈਂਟ ਦੀ ਗੱਲ ਕੀਤੀ ਆ, ਬਹੁਤ ਵੱਡੀ ਮਾਤਰਾ ਦੇ ਵਿੱਚ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਛੋਟੇ ਤੱਤ ਮੈਗਨੀਜ਼, ਜ਼ਿੰਕ, ਸਲਫਰ, ਆਇਰਨ ਸਾਰੇ ਜਿਹੜੇ ਆ ਇਹ ਪਰਾਲੀ ਦੇ ਵਿੱਚ ਰਹਿ ਜਾਂਦੇ ਜਦੋਂ ਅਸੀਂ ਦਾਣੇ ਵੱਢ ਲੈਂਦੇ ਆ। ਜੇ ਉਹਨੂੰ ਅੱਗ ਲਾ ਕੇ ਸਾੜਾਂਗੇ, ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੀ ਹੁੰਦਾ, ਪਰ ਨਾਲ ਦੀ ਨਾਲ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਆ ਲਗਾਤਾਰ ਅੱਗ ਲਾਉਣ ਦੇ ਨਾਲ ਉਹ ਘਟਦੀ ਆ, ਜ਼ਮੀਨ ਦੇ ਵਿੱਚ ਰਲਣ ਦੀ ਬਜਾਏ ਉਹ ਸੁਆਹ ਬਣ ਕੇ ਸੜ ਜਾਂਦੇ ਆ। ਔਰ ਉਹਦੇ ਨਾਲ ਸਾਡੇ ਜਿਹੜੇ ਬਹੁਤ ਸਾਰੇ ਲਾਭਦਾਇਕ ਜਿਵੇਂ ਗੰਡੋਏ ਨੇ, ਅਰਥਵਰਮ ਨੇ, ਹੋਰ ਮਾਈਕਰੋ ਫਲੋਰਾ ਫੰਨਾ ਜੋ ਵੀ ਹੈਗਾ ਸਾਡਾ, ਉਹ ਸਾਰਾ ਜ਼ਮੀਨ ਦੇ ਅੰਦਰ ਸਾਡੇ ਮਿੱਤਰ ਕੀੜੇ ਉਹ ਸਾਰੇ ਇਹਦੇ ਨਾਲ ਮਰਦੇ ਆ ਔਰ ਉਹਦੇ ਨਾਲ ਜ਼ਮੀਨ ਜਿਹੜੀ ਆ ਲਗਾਤਾਰ ਬੰਜਰ ਹੋਣ ਵਾਲੇ ਪਾਸੇ ਨੂੰ ਜਾ ਰਹੀ ਆ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਹੜਾ ਫੈਸਲਾ ਕੀਤਾ, ਉਹ ਫੈਸਲਾ ਕੁਦਰਤ ਪੱਖੀ ਆ, ਮਨੁੱਖ ਪੱਖੀ ਆ। ਜਿਹੜੀ ਕਿਸਾਨੀ ਆ ਪੰਜਾਬ ਦੀ, ਉਹਨੂੰ ਸਪੋਰਟਿਵ ਰਹਿੰਦਿਆਂ ਹੋਇਆਂ ਖੇਤੀ ਮਸ਼ੀਨਰੀ ਤੇ ਹੋਰ ਸਬਸਿਡੀਆਂ ਦੇਣੀਆਂ ਚਾਹੀਦੀਆਂ ਔਰ ਜਿਹੜੇ ਖੇਤੀ ਸੰਦ ਨੇ ਜਿਹੜੇ ਪਰਾਲੀ ਪ੍ਰਬੰਧਨ ਵਾਲੇ ਨੇ, ਉਹਨਾਂ ਤੇ ਵੀ ਸਬਸਿਡੀਆਂ ਦੇਣੀਆਂ ਚਾਹੀਦੀਆਂ। ਅਸੀਂ ਪਹਿਲਾਂ ਹੀ ਕੋਆਪਰੇਟਿਵ ਸੁਸਾਇਟੀਆਂ ਰਾਹੀਂ ਜਿਹੜੇ ਕਿਸਾਨ ਕੋਈ ਗਰੁੱਪ ਬਣਾ ਕੇ ਸਬਸਿਡੀਆਂ ਲੈਣਾ ਚਾਹੁੰਦੇ, ਇਕੱਲਾ ਦਾ ਇਕੱਲਾ ਕਿਸਾਨ ਨਹੀਂ ਖਰੀਦ ਸਕਦਾ, ਛੋਟਾ ਕਿਸਾਨ ਪੈਸੇ ਦੀ ਤੰਗੀ ਕਰਕੇ ਉਹ ਗਰੁੱਪ ਬਣਾ ਸਕਦਾ। ਪਿੰਡਾਂ ਦੇ ਵਿੱਚ ਗਰੁੱਪ ਬਣਾ ਕੇ ਕਸਟਮ ਹਾਇਰਿੰਗ ਸੈਂਟਰ ਉਹਨੂੰ ਅਸੀਂ ਕਹਿੰਦੇ ਆ, ਉਹਦੇ ਤੇ ਅਸੀਂ 80% ਸਬਸਿਡੀ ਦੇ ਰਹੇ ਹਾਂ। ਆਮ ਅਸੀਂ ਇੰਡੀਵਿਜੂਅਲ ਕਿਸਾਨ ਨੂੰ 50% ਸਬਸਿਡੀ ਦਿੰਦੇ ਹਾਂ, ਉਹਦੇ ਤੇ 80% ਆ। ਉਹ ਸਾਡੀ ਕ੍ਰੌਪ ਰੈਜੀਡਿਊ ਮੈਨੇਜਮੈਂਟ ਸਕੀਮ ਹੈ ਇੱਕ, ਉਹ ਸਕੀਮ ਦੇ ਤਹਿਤ ਗਰੁੱਪ ਨੂੰ ਜਾਂ ਗਰੁੱਪ ਜਿਹੜਾ ਕੋਆਪਰੇਟਿਵ ਸੁਸਾਇਟੀ ਵੀ ਹੋ ਸਕਦਾ ਪਿੰਡ ਦੀ, ਜਿਹੜੀ ਸਹਿਕਾਰੀ ਸਭਾ ਪਿੰਡ ਦੀ, ਜਿਹਦੇ 'ਚ ਅੱਗੇ ਖਾਦ ਦੀ ਵੰਡ ਹੁੰਦੀ ਆ, ਪਿੰਡ ਦੇ ਮੈਂਬਰ ਉਹਦੇ ਆਪ ਹੁੰਦੇ ਆ, ਉਹਦਾ ਲਾਭ ਵੀ ਉਹਨਾਂ ਨੂੰ ਹੁੰਦਾ ਤੇ ਉਹਨਾਂ ਨੂੰ ਸੁੱਖ ਵੀ ਆ ਉਹਦਾ।
ਦੂਜੇ ਫਾਰਮਰਾਂ ਕੋਲ ਵਪਾਰੀ ਆਉਂਦੇ ਆ, ਵਪਾਰੀ ਆਪਦੇ ਪੈਸੇ ਵਿੱਚੋਂ ਕੱਢ ਕੇ ਕਮਾਈ ਕਰਕੇ ਆਲੂ ਵੇਚਦੇ ਆ, ਪਰ ਅਸੀਂ ਸਿੱਧਾ ਫਾਰਮਰ ਤੱਕ ਪਹੁੰਚ ਕਰਦੇ ਹਾਂ। ਇੱਥੋਂ ਭੇਜ ਕੇ ਮਹਾਰਾਸ਼ਟਰ ਦੇ ਵਿੱਚ ਅਸੀਂ ਸਟੋਰਾਂ ਦੇ ਵਿੱਚ ਸਟੋਰ ਕਰ ਲੈਂਦੇ ਹਾਂ, ਜਿਵੇਂ MP ਦੇ ਵਿੱਚ ਕਰ ਲੈਂਦੇ ਹਾਂ, ਫਿਰ ਸਿੱਧਾ ਫਾਰਮਰਾਂ ਨੂੰ ਦਿੰਦੇ ਹਾਂ। ਉਹਦੇ ਵਿੱਚ ਫਾਰਮਰ ਦਾ ਫਾਇਦਾ ਵੀ ਹੈ ਅਤੇ ਸਾਡਾ ਵੀ ਫਾਇਦਾ ਵਾ। ਮਸ਼ੀਨਰੀਕਰਨ ਕਰਨਾ ਪੈਣਾ ਵਾ, ਕਿਉਂਕਿ ਆਉਣ ਵਾਲੇ ਸਮੇਂ 'ਚ ਲੇਬਰ ਪ੍ਰੋਬਲਮ ਵੱਡੀ ਹੋ ਜਾਣੀ ਹੈ ਅਤੇ ਉਹਦੇ ਲਈ ਸਾਨੂੰ ਪਹਿਲਾਂ ਹੀ ਆਪਦੇ ਸਟੈਪ ਲੈ ਕੇ ਰੱਖਣੇ ਪੈਣੇ ਆ ਵੀ ਅਸੀਂ ਅੱਗੇ ਕੀ ਕਰਨਾ ਵਾ, ਅਸੀਂ ਕਿੱਦਾਂ ਆਲੂ ਨੂੰ ਬੀਜਣਾ, ਅਸੀਂ ਕਿੱਦਾਂ ਆਲੂ ਨੂੰ ਪੱਟਣਾ, ਅਸੀਂ ਕਿੱਦਾਂ ਮੱਕੀ ਬੀਜਣੀ ਹੈ ਅਤੇ ਮੱਕੀ ਵੱਢਣ ਦੇ। ਅਸੀਂ ਲੇਬਰ 'ਤੇ ਡਿਪੈਂਡ ਨਹੀਂ ਰਹਿਣਾ ਗਾ, ਕਿਉਂਕਿ ਸਾਨੂੰ ਮਸ਼ੀਨਰੀਕਰਨ ਕਰਨਾ ਪੈਣਾ, ਕਿਉਂਕਿ ਆਉਣ ਵਾਲਾ ਸਮਾਂ ਲੇਬਰ ਤੋਂ ਰਹਿਤ ਹੋ ਜਾਣਾ ਵਾ, ਕਿਉਂਕਿ ਲੇਬਰਾਂ ਬਹੁਤ ਮਹਿੰਗੀਆਂ ਹੁੰਦੀਆਂ ਜਾਂਦੀਆਂ ਵਾ। ਸਾਨੂੰ ਮਸ਼ੀਨਰੀਕਰਨ ਕਰਕੇ ਖੇਤੀ ਨੂੰ ਸਸਤਾ ਕਰਨਾ ਪੈਣਾ ਵਾ। ਤੁਸੀਂ ਪਿੱਛੇ ਦੇਖ ਸਕਦੇ ਹੋ ਜਿਹੜਾ ਪੈਡੀ ਪਲਾਂਟਰ ਦੇ ਨਾਲ ਸਾਰਾ ਜਿਹੜਾ ਝੋਨਾ ਲੱਗਿਆ ਹੋਇਆ ਵਾ। ਮੈਂ ਬਹੁਤ ਖੁਸ਼ ਹਾਂ ਕਿ ਅਸੀਂ ਪੈਡੀ ਪਲਾਂਟਰ ਨਾਲ ਝੋਨਾ ਲਾ ਰਹੇ ਹਾਂ। ਪਹਿਲਾਂ ਚਲੋ ਮੂਹਰੇ ਮੂਹਰੇ ਪਹਿਲਾਂ ਸਾਨੂੰ ਤਕਲੀਫ ਹੋਈਆਂ ਵੀ ਹਾਂ ਸਾਨੂੰ ਪਨੀਰੀ ਬੀਜਣ ਦੀ, ਨਰਸਰੀ ਤਿਆਰ ਕਰਨ ਦੀ, ਹਰੇਕ ਚੀਜ਼ ਦੇ ਪ੍ਰੈਕਟੀਕਲ ਕਰਕੇ ਹੀ ਪਤਾ ਲੱਗਦਾ ਵਾ ਵੀ ਅਸੀਂ ਕਿੱਦਾਂ ਪ੍ਰੈਕਟੀਕਲ ਕਰਦੇ ਹਾਂ, ਕੀ ਸਿੱਖਦੇ ਹੋ ਤੁਸੀਂ। ਕਿਸੇ ਦੇ ਦੇਖੋ ਕਹੇ 'ਤੇ ਤਾਂ ਲੋਕ ਕੋਈ ਕਹਿੰਦਾ ਇਹ ਹੋ ਨਹੀਂ ਸਕਦਾ, ਪਰ ਜਦੋਂ ਚਿਰ ਤੁਸੀਂ ਪ੍ਰੈਕਟੀਕਲ ਨਹੀਂ ਨਾ ਕਰਦੇ, ਓਨਾ ਚਿਰ ਤੁਸੀਂ ਕਾਮਯਾਬ ਨਹੀਂ ਹੋ ਸਕਦੇ। ਆਉਣ ਵਾਲੇ ਸਮੇਂ 'ਚ ਸਾਡੀ ਰਿਸਰਚ ਚੱਲ ਰਹੀ ਹੈ ਵੀ ਜਿਹੜਾ ਪਟਾਈ 'ਤੇ ਵੀ ਲੇਬਰ ਦੀ ਜ਼ਿਆਦਾ ਲੋੜ ਪੈਂਦੀ, ਉਹ ਘਟਾਈ ਕੀਤੀ ਜਾਵੇ, ਵੀ ਹਾਂ ਘਟਾ ਕੇ ਮਸ਼ੀਨਾਂ ਲਿਆਂਦੀਆਂ ਜਾਣ। ਸਾਡੀ ਗੱਲ ਵੀ ਚੱਲ ਰਹੀ ਹੈ, ਚਲੋ ਥੋੜ੍ਹੀਆਂ ਜਿਹੀਆਂ ਮਸ਼ੀਨਾਂ ਦੇ ਵਿੱਚ ਪ੍ਰੋਬਲਮਸ ਚੱਲ ਰਹੀਆਂ ਨੇ, ਉਹ 2-3 ਸਾਲ ਦੇ ਵਿੱਚ ਪੂਰੀਆਂ ਹੋ ਜਾਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਨੂੰ ਬੰਦ ਕਰਨ ਤੱਕ ਜਾਣਾ, ਕਿਉਂਕਿ ਉਹਦਾ ਰੀਜ਼ਨ ਹੈ ਕਿ ਪਾਣੀ ਬਹੁਤ ਥੱਲੇ ਚਲੇ ਗਏ ਨੇ ਜੀ। 120 30 ਫੁੱਟ ਤੇ ਥੱਲੇ ਪੰਜਾਬ ਦਾ ਪਾਣੀ ਚਲਿਆ ਗਿਆ ਵਾ, ਕਿਤੇ ਕਿਤੇ 150-150 ਫੁੱਟ 'ਤੇ ਵੀ ਪਾਣੀ ਥੱਲੇ ਚਲਿਆ ਗਿਆ, ਕਿਉਂਕਿ ਇਹ ਬਚਾਉਣਾ ਪੈਣਾ ਵਾ। ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੀ ਜਵਾਬ ਦੇਵਾਂਗੇ? ਚਲੋ ਸਿੱਧੀ ਬਿਜਾਈ ਕਾਮਯਾਬ ਹੁੰਦੀ ਆ, ਹੁਣ ਆਉਣਗੇ ਰਿਜ਼ਲਟ ਉਹਦੇ ਵਿੱਚ, ਅਕਤੂਬਰ ਦੇ ਵਿੱਚ ਉਹਦੇ ਰਿਜ਼ਲਟ ਆ ਜਾਣਗੇ। ਮੈਂ ਕਹਿੰਦਾ ਸਿੱਧੀ ਬਿਜਾਈ ਕਰਨੀ ਚਾਹੀਦੀ ਹੈ ਜੀ। ਅਤੇ ਤੁਹਾਨੂੰ ਲੋਕਾਂ ਨੂੰ ਇਹ ਵੀ ਅਪੀਲ ਆ ਕਿ ਝੋਨੇ ਦੇ ਚੱਕਰ 'ਚੋਂ ਨਿਕਲ ਕੇ ਤੁਹਾਨੂੰ ਦੂਜੀਆਂ ਫਸਲਾਂ ਵੀ ਅਪਣਾਉਣੀਆਂ ਪੈਣੀਆਂ ਨੇ, ਅਤੇ ਪਰ ਉਹਦੇ ਲਈ ਮਾਰਕੀਟਿੰਗ ਆਪ ਕਰਨੀ ਪੈਣੀ ਆ। ਤੁਸੀਂ ਵਪਾਰੀਆਂ 'ਤੇ ਡਿਪੈਂਡ ਨਹੀਂ ਰਹਿ ਸਕਦੇ ਵੀ ਹਾਂ ਤੁਸੀਂ ਜਿਹੜੀ ਮਾਰਕੀਟਿੰਗ ਆਪ ਕਰੋਗੇ ਤੁਹਾਨੂੰ ਚਾਰ ਪੈਸੇ ਜ਼ਿਆਦਾ ਬਚਣਗੇ ਅਤੇ ਤੁਹਾਨੂੰ ਖੁਸ਼ੀ ਹੋਊਗੀ, ਤੁਸੀਂ ਕਹੋਗੇ ਵੀ ਇਹ ਕੰਮ ਠੀਕ ਆ।
ਵਧੀਆ ਆਧੁਨਿਕ ਪ੍ਰਮਾਣਿਤ ਜਿਹੜੀਆਂ ਕਿਸਮਾਂ ਯੂਨੀਵਰਸਿਟੀ ਵੱਲੋਂ ਤਿਆਰ ਕੀਤੀਆਂ ਗਈਆਂ ਤਾਂ ਕਿ ਤੁਹਾਡੇ ਖੇਤੀ ਖਰਚੇ ਘੱਟ ਹੋਣ। ਨੰਬਰ 2 ਤੇ ਆਪਾਂ ਕਿਸਾਨ ਵੀਰੋ, ਇਹ ਜਿਹੜੀ ਲੇਜ਼ਰ ਕਰਾਹਾ ਕਰਾਉਣ ਦੀ ਜਿਹੜੀ ਤਕਨੀਕ ਆ, ਇਹ ਵੀ ਬਹੁਤ ਹੀ ਵਧੀਆ ਤਕਨੀਕ ਆ। ਇਹ ਵੀ ਬਹੁਤ ਆਪਣੇ ਕਿਸਾਨਾਂ ਨੇ ਇਸ ਚੀਜ਼ ਨੂੰ ਆਪਦੇ ਖੇਤਾਂ ਦੇ ਵਿੱਚ ਲਾਗੂ ਕੀਤਾ ਆ।
ਠੀਕ ਆ, ਜਦੋਂ ਕਿਸੇ ਵਧੀਆ ਤਕਨੀਕ ਦਾ ਤੁਹਾਨੂੰ ਰਿਜ਼ਲਟ ਵਧੀਆ ਮਿਲਦੇ ਆ ਤਾਂ ਆਪਾਂ ਨੂੰ ਕਿਸਾਨਾਂ ਨੂੰ ਬਹੁਤ ਜ਼ਿਆਦਾ ਉਹਦੇ ਲਈ ਪ੍ਰੇਰਿਤ ਕਰਨ ਦੀ ਲੋੜ ਨਹੀਂ ਪੈਂਦੀ। ਉਵੇਂ ਜਿਵੇਂ ਆਪਣਾ ਲੇਜ਼ਰ ਕਰਾਹਾ ਹੈਗਾ, ਉਹਦੇ ਨਾਲ ਤੁਸੀਂ ਆਪਾਂ ਜਦੋਂ ਝੋਨੇ ਦੇ ਬਿਜਾਈ ਕਰਨੀ ਹੈਗੀ ਆ, ਕੱਦੂ ਕਰਨ ਤੋਂ ਪਹਿਲਾਂ ਸਾਰਾ ਖੇਤ ਤੁਹਾਡਾ ਲੇਜ਼ਰ ਕਰਾਹਾ ਲਵਾ ਕੇ ਲੈਵਲ ਕਰ ਲੈਣਾ। ਉਹਦੇ ਨਾਲ ਕੀ ਹੁੰਦਾ ਕਿ ਤੁਹਾਡੀ ਪਾਣੀ ਦੀ ਬਚਤ ਹੁੰਦੀ ਆ ਬਹੁਤ ਜ਼ਿਆਦਾ। ਜਦੋਂ ਤੁਸੀਂ ਇੱਕ ਵਾਰੀ ਪਾਣੀ ਲਾਉਂਗੇ ਤਾਂ ਸਾਰੇ ਖੇਤ ਦੇ ਵਿੱਚ ਇੱਕ ਸਾਰ ਤੁਸੀਂ ਪਾਣੀ ਲਗਾ ਸਕਦੇ ਆ। ਇੱਦਾਂ ਐਵੇਂ ਨਹੀਂ ਹੋਊਗਾ ਵੀ ਉੱਚਾ ਨੀਵਾਂ ਲੱਗਿਆ, ਕਿਤੇ ਪਾਣੀ ਵੱਧ ਭਰ ਭਰ ਕੇ ਲੱਗ ਰਿਹਾ ਅਤੇ ਪਾਣੀ ਦੀ ਉਹਦੇ ਨਾਲ ਦੁਰਵਰਤੋਂ ਹੋ ਰਹੀ ਆ। ਇਹ ਦੂਸਰੀ ਹੋ ਗਈ। ਨੰਬਰ 3 'ਤੇ ਕਿਸਾਨ ਵੀਰੋ, ਜਿਹੜੀਆਂ ਆਪਾਂ ਗੱਲ ਕਰਦੇ ਹੈਗੇ ਆ ਖਾਦਾਂ ਦੀ, ਖਾਦਾਂ ਦੇ ਵਿੱਚ ਵੀ ਆਪਣਾ ਹੁਣ ਕਿਸਾਨ ਵੀਰੋ ਬਹੁਤ ਹੀ ਜਿਹੜੀਆਂ ਆਧੁਨਿਕ ਤਕਨੀਕਾਂ ਜਿਹੜੀਆਂ ਆ ਚੁੱਕੀਆਂ ਅਤੇ ਇਹਦੇ ਨਾਲ ਜਿਵੇਂ ਹੁਣ ਇੱਕ ਨਵੀਂ ਤਕਨੀਕ ਵੀ ਹੈਗੀ ਆ, ਚਲੋ ਨਵੀਂ ਤਾਂ ਨਹੀਂ, ਬਹੁਤ ਸਾਰੇ ਕਿਸਾਨ ਵੀਰ ਆਪਣੇ ਖੇਤਾਂ ਦੇ ਉੱਤੇ ਲਾ ਰਹੇ ਆ, ਸਿੱਧੀ ਬਿਜਾਈ ਜਿਹੜੀ ਝੋਨੇ ਦੀ ਹੈਗੀ ਆ, ਉਹ ਵੀ ਬਹੁਤ ਕਿਸਾਨ ਵੀਰੋ ਬਸ ਗੱਲ ਇਹ ਹੈਗੀ ਆ ਵੀ ਜਦੋਂ ਵੀ ਤੁਸੀਂ ਕਿਸੇ ਨਵੀਂ ਤਕਨੀਕ ਨੂੰ ਸ਼ੁਰੂ ਕਰਨਾ, ਉਹਨੂੰ ਇੱਕ ਵਾਰੀ ਤੁਹਾਨੂੰ ਉਹਦੇ ਸੰਬੰਧੀ ਪੂਰੀ ਜਾਣਕਾਰੀ ਲੈਣਾ ਤੁਹਾਡਾ ਪਹਿਲਾਂ ਜਿਹੜਾ ਮੁੱਖ ਉਦੇਸ਼ ਹੋਣਾ ਚਾਹੀਦਾ, ਕਿਉਂਕਿ ਕਈ ਵਾਰੀ ਕਿਸਾਨ ਵੀਰਾਂ ਨੂੰ ਕਿਸੇ ਨਵੀਂ ਤਕਨੀਕ ਬਾਰੇ ਇੰਨੀ ਜਾਣਕਾਰੀ ਨਹੀਂ ਹੁੰਦੀ, ਤਾਂ ਉਹਨੂੰ ਆਪਣੇ ਹੀ ਤੌਰ 'ਤੇ ਆਪਣੀ ਉਹ ਥੋੜ੍ਹੇ ਤਰੀਕੇ ਦੇ ਵਿੱਚ ਜਿਵੇਂ ਲਗਾ ਲੈਂਦੇ ਹੈਗੇ ਆ ਬਿਨਾਂ ਜਾਣਕਾਰੀ ਤੋਂ, ਅਤੇ ਜਦੋਂ ਉਹ ਤਕਨੀਕ ਪ੍ਰੋਪਰ ਤੁਹਾਨੂੰ ਪੂਰੇ ਰਿਜ਼ਲਟ ਵਧੀਆ ਨਹੀਂ ਮਿਲਦੇ ਤਾਂ ਆਪਾਂ ਕਈ ਵਾਰ ਇਹ ਵੀ ਕਹਿ ਦਿੰਦੇ ਹਾਂ ਵੀ ਇਹ ਤਕਨੀਕ ਸਹੀ ਨਹੀਂ ਹੈਗੀ। ਜਿਹੜੀਆਂ ਨਵੀਆਂ ਤਕਨੀਕਾਂ, ਮੇਰੀ ਤੁਹਾਨੂੰ ਇਹੀ ਇੱਥੇ ਮਤਲਬ ਪ੍ਰੋਗਰਾਮ ਦੇ ਜ਼ਰੀਏ ਤੁਹਾਨੂੰ ਇਹ ਗੁਜ਼ਾਰਿਸ਼ ਹੈਗੀ ਆ ਵੀ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਜੁੜੋ। ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਖ-ਵੱਖ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਆ, ਉਹਨਾਂ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਉੱਤੇ ਜਾਓ। ਉੱਥੇ ਹਰ ਮਹੀਨੇ ਹਰੇਕ ਵਿਸ਼ਾ ਮਾਰ ਜਿਹੜੇ ਆਪਣੇ ਮੌਸਮ ਦੇ ਸੰਬੰਧੀ ਜਿਹੜੀਆਂ ਵੀ ਫਸਲਾਂ ਹੈਗੀਆਂ, ਉਹਨਾਂ ਦੇ ਵਿੱਚ ਕਿਹੜੀਆਂ ਨਵੀਆਂ ਤਕਨੀਕਾਂ ਆਈਆਂ, ਜਿਵੇਂ ਕਿ ਨਵੀਆਂ ਆਪਣੀਆਂ ਕਿਸਮਾਂ ਦੀ ਸਿਫਾਰਿਸ਼ ਹੋ ਗਈ, ਨਵੀਆਂ ਖਾਦਾਂ ਦੀ ਸਿਫਾਰਿਸ਼ ਹੋ ਗਈ, ਖਾਦਾਂ ਨੂੰ ਪਾਉਣ ਦੇ ਢੰਗ ਤਰੀਕਿਆਂ ਦੀ ਸਿਫਾਰਿਸ਼ ਹੋ ਗਈ, ਪਾਣੀ ਦੀ ਸਿਫਾਰਿਸ਼ ਹੋ ਗਈ, ਪਾਣੀ ਲਾਉਣ ਦੇ ਜਿਵੇਂ ਤੁਹਾਨੂੰ ਕਿਹਾ ਤੁਪਕਾ ਸਿੰਚਾਈ ਵਿਧੀ ਹੋ ਗਈ ਆ, ਜਾਂ ਸਬ ਸਰਫੇਸ ਇਰੀਗੇਸ਼ਨ, ਜਿਵੇਂ ਕਿ ਆਪਾਂ ਧਰਤੀ ਦੇ ਥੱਲੇ ਜਿਹੜੀਆਂ ਪਾਈਪਾਂ ਪਾ ਦਿੰਦੇ ਹਾਂ ਅਤੇ ਉਹ ਸਿਮ ਸਿਮ ਕੇ ਬੂੰਦ ਬੂੰਦ ਜਿਹੜਾ ਉਹ ਫਸਲ ਦੀ ਲੋੜ ਦੇ ਮੁਤਾਬਕ ਜਿਹੜਾ ਪਾਣੀ ਨਿਕਲਦਾ ਰਹਿੰਦਾ। ਤਾਂ ਫਸਲਾਂ ਦੀ ਜਿਹੜੀ ਆਪਾਂ ਬਿਜਾਈ ਕਰਨੀ ਆ, ਉਹਦੇ ਸੰਬੰਧੀ ਨਵੇਂ ਮਸ਼ੀਨੀਕਰਨ ਦੀਆਂ ਨਵੀਆਂ ਤਕਨੀਕਾਂ ਹੋ ਗਈਆਂ, ਠੀਕ ਹੈ, ਅਤੇ ਪਾਣੀ ਬਚਾਉਣ ਦੀਆਂ ਜਾਂ ਖਾਦਾਂ ਪਾਉਣ ਦੀਆਂ, ਪੱਤਾ ਰੰਗ ਚਾਰਟ ਹੋ ਗਿਆ, ਟੈਂਸ਼ੀਓਮੀਟਰ ਹੋ ਗਿਆ। ਤਾਂ ਮੇਰੀ ਤੁਹਾਨੂੰ ਵਾਰੀ-ਵਾਰੀ ਇਹੀ ਗੁਜ਼ਾਰਿਸ਼ ਹੈਗੀ ਆ ਕਿ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਨਾਲ ਜੁੜੋ, ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਨਾਲ ਜੁੜੋ, ਤਾਂ ਕਿ ਜਿਹੜਾ ਤੁਹਾਨੂੰ ਆਪਣਾ ਖੇਤੀਬਾੜੀ ਦੇ ਵਿੱਚ ਨਵਾਂ ਤਕਨੀਕੀਕਰਨ ਆ ਰਿਹਾ, ਨਵਾਂ ਮਸ਼ੀਨੀਕਰਨ ਆ ਰਿਹਾ, ਤਾਂ ਉਹਦੇ ਬਾਰੇ ਤੁਹਾਨੂੰ ਪੂਰੇ ਅਤੇ ਸਹੀ ਤਰੀਕੇ ਦੇ ਨਾਲ ਜਾਣਕਾਰੀ ਹੋਵੇ, ਤਾਂ ਕਿ ਤੁਸੀਂ ਉਹ ਤਕਨੀਕਾਂ ਨੂੰ ਆਪਣੇ ਖੇਤਾਂ ਦੇ ਵਿੱਚ ਲਾਗੂ ਕਰ ਸਕੋ ਅਤੇ ਵੱਧ ਤੋਂ ਵੱਧ ਜਿਹੜਾ ਤੁਸੀਂ ਹੈਗਾ ਲਾਹਾ ਪ੍ਰਾਪਤ ਕਰ ਸਕੋ ਅਤੇ ਆਪਣੇ ਜਿਹੜੇ ਖੇਤੀ ਖਰਚਿਆਂ ਨੂੰ ਘਟਾ ਕੇ ਅਤੇ ਵੱਧ ਤੋਂ ਵੱਧ ਤੁਸੀਂ ਮੁਨਾਫਾ ਕਮਾ ਸਕੋ।
ਪੰਜਾਬ ਦਾ ਕਿਸਾਨ ਆਧੁਨਿਕ ਖੇਤੀ ਤਕਨੀਕਾਂ ਦੀ ਵਰਤੋਂ ਕਰਕੇ ਕਾਮਯਾਬ ਹੋ ਰਿਹਾ ਹੈ। ਫਸਲਾਂ ਦੀ ਬਿਜਾਈ ਤੋਂ ਲੈ ਕੇ ਦੇਖਭਾਲ ਕਰਨ ਅਤੇ ਫਸਲ ਦੀ ਵਾਢੀ ਤੋਂ ਬਾਅਦ ਸੁਚੱਜਾ ਮੰਡੀਕਰਨ ਕਰਨਾ ਵੀ ਆਧੁਨਿਕ ਤਕਨੀਕਾਂ ਵਜੋਂ ਬਹੁਤ ਅਹਿਮੀਅਤ ਰੱਖਦਾ ਹੈ। ਨੌਜਵਾਨ ਕਿਸਾਨ ਆਧੁਨਿਕ ਖੇਤੀ ਤਕਨੀਕਾਂ ਦੀ ਵਰਤੋਂ ਕਰਕੇ ਵਧੇਰੇ ਮੁਨਾਫਾ ਕਮਾ ਰਹੇ ਹਨ ਅਤੇ ਕਾਮਯਾਬ ਹੋ ਰਹੇ ਹਨ।